ਇਹ ਕੋਹੜ, punjab police ਬੜੀ ਕੰਪੀਟੈਂਟ ਪੁਲਿਸ ਹੈ। punjab police ਉਹ ਫੋਰਸ ਹੈ ਜਿਹਨੇ ਕਿਸੇ ਸਮਿਆਂ ਦੇ ਵਿੱਚ ਅੱਤਵਾਦ ਨੂੰ ਵੀ ਜੜੋਂ ਖਤਮ ਕਰ ਦਿੱਤਾ, ਤੇ ਕਿਉਂਕਿ ਪੋਲੀਟੀਕਲ ਲੀਡਰਸ਼ਿਪ ਦੀ ਪੈਟਰਨੇਜ ਸੀਗੀ, ਉਹ ਉਹ ਖੁਦ ਆਪ ਇਹਨਾਂ ਮਾੜੇ ਕੰਮਾਂ ਦੇ ਵਿੱਚ ਇਨਵੋਲਵਡ ਰਹੇ, ਉਹਨਾਂ ਦੀ ਪੈਟਰਨੇਜ ਸੀਗੀ, ਤਾਂ ਕਰਕੇ ਇਹ ਇਹ ਨਸ਼ਿਆਂ ਦਾ ਕੋਹੜ ਹੈ ਜਿਹੜਾ, ਜ਼ਹਿਰ ਹੈ ਜਿਹੜਾ, ਉਹ ਵਧਦਾ ਗਿਆ। ਉਸ ਤੋਂ ਬਾਅਦ ਉਸ ਤੋਂ ਬਾਅਦ ਦੋ ਹਜ਼ਾਰ ਸਤਾਰਾਂ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਫਤਵਾ ਦੇ ਦਿੱਤਾ ਕਾਂਗਰਸ ਪਾਰਟੀ ਨੂੰ, ਤੇ ਕਾਂਗਰਸ ਪਾਰਟੀ ਦੇ ਵਿੱਚ ਵੀ ਜਿਸ ਤਰੀਕੇ ਦੇ ਨਾਲ ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਨੂੰ ਤਲਵੰਡੀ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਪਰ ਮੱਥੇ ਨਾਲ ਲਾ ਕੇ ਕਿਹਾ ਸੀ ਕਿ ਮੈਂ ਚਾਰ ਹਫ਼ਤਿਆਂ ਦੇ ਵਿੱਚ ਨਸ਼ਿਆਂ ਦੇ ਕੋਹੜ ਨੂੰ ਖਤਮ ਕਰ ਦੂੰਗਾ। ਨਸ਼ਿਆਂ ਦੇ ਕੋਹੜ ਨੂੰ ਖਤਮ ਤਾਂ ਕੀ ਕਰਨਾ ਸੀਗਾ, ਉਹਨਾਂ ਦੀ ਰਹਿਨੁਮਾਈ ਦੇ ਹੇਠ ਇਹਦਾ ਪ੍ਰਚਾਰ ਤੇ ਪ੍ਰਸਾਰ ਹੈ ਜਿਹੜਾ ਉਹ ਦਿਨ ਪਰ ਦਿਨ ਵੱਧਦਾ ਗਿਆ, ਵੱਧਦਾ ਗਿਆ, ਤੇ ਘਰ ਘਰ ਦੇ ਵਿੱਚ ਇਹ ਕੋਹੜ, ਇਹ ਜ਼ਹਿਰ ਹੈ ਜਿਹੜਾ ਉਹ ਪਹੁੰਚਦਾ ਰਿਹਾ। ਤੇ ਉਸ ਸਮੇਂ ਦੀ ਸਰਕਾਰ ਉਹਨੂੰ ਰੋਕਣ ਦੀ ਬਜਾਏ ਉਹਨੂੰ ਹੋਰ ਪ੍ਰਫੁੱਲਤ ਹੁੰਦਾ ਦੇਖਦੀ ਰਹੀ, ਅੱਖਾਂ ਦੇ ਉੱਪਰ ਪੱਟੀ ਬੰਨ੍ਹ ਕੇ। ਆ ਪਿਛਲੇ ਦਿਨਾਂ ਦੇ ਵਿੱਚ ਤੁਹਾਡੇ ਧਿਆਨ ਦੇ ਵਿੱਚ ਆਇਆ ਹੋਵੇਗਾ ਕਿ ਪਰਸੋਂ ਦੇ ਹੀ ਪੇਪਰ ਦੇ ਵਿੱਚ ਛਪਿਆ ਕਿ ਜੋ ਈਡੀ ਦੇ ਸਾਬਕਾ ਡਾਇਰੈਕਟਰ ਸੀ ਨਿਰੰਜਨ ਸਿੰਘ, ਉਹਨਾਂ ਨੇ ਔਨ ਰਿਕਾਰਡ ਕਿਹਾ ਕਿ ਉਸ ਸਮੇਂ ਜੋ ਇੱਕ ਸੌ ਤੀਹ ਮੌਤਾਂ ਹੋਈਆਂ ਸੀਗੀਆਂ ਤਰਨਤਾਰਨ ਦੇ ਵਿੱਚ ਇਲਿਸਿਟ ਸ਼ਰਾਬ ਕਰਕੇ ਕੋਵਿਡ ਦੇ ਸਮੇਂ ਦੌਰਾਨ, ਉਸ ਦੇ ਵਿੱਚ ਉਸ ਸਮੇਂ ਦੀ ਸਰਕਾਰ ਦੇ ਇੱਕ ਮੰਤਰੀ, ਦਸ ਐਮਐਲਏ ਤੇ ਕੈਪਟਨ ਅਮਰਿੰਦਰ ਸਿੰਘ ਦੀ ਕੋਟਰੀ ਦੇ ਖਾਸਮ ਖਾਸ ਲੋਕ ਨੇ ਜਿਹੜੇ ਉਹ ਇਨਵੋਲਵਡ ਸੀਗੇ। ਸੋ ਇਹਨਾਂ ਇਹਨਾਂ ਤੱਥਾਂ ਤੋਂ, ਇਹਨਾਂ ਬਿਆਨਾਂ ਤੋਂ ਸਪਸ਼ਟ ਜ਼ਾਹਰ ਹੋ ਜਾਂਦਾ ਹੈ ਕਿ ਜੇ ਅੱਜ ਪੰਜਾਬ ਇਸ ਤਰਸਮਈ ਹਾਲਤ ਦੇ ਵਿੱਚ ਪਹੁੰਚਿਆ ਤੇ ਉਹਦੇ ਵਿੱਚ ਕਿੰਨਾ ਕਿੰਨਾ ਪਾਰਟੀਆਂ ਦੇ ਕਿੰਨਾ ਕਿੰਨਾ ਲੀਡਰਾਂ ਨੇ ਉਹਦੇ ਵਿੱਚ ਮਾੜੇ ਪੰਜਾਬ ਵਿਰੋਧੀ ਤੇ ਪੰਜਾਬੀ ਵਿਰੋਧੀ ਜਿਹੜੇ ਰੋਲ ਨੇ ਉਹ ਅਦਾ ਕੀਤੇ ਨੇ, ਕਿਸ ਤਰੀਕੇ ਦੇ ਨਾਲ ਉਹਨਾਂ ਨੇ ਪੰਜਾਬ ਦੀ ਪਿੱਠ ਦੇ ਵਿੱਚ, ਪੰਜਾਬ ਦੀ ਜਵਾਨੀ ਦੇ ਵਿੱਚ ਛੁਰਾ ਮਾਰਿਆ, ਇਹ ਅੱਜ ਕਿਸੇ ਤੋਂ ਲੁਕਿਆ ਹੋਇਆ ਨਹੀਂ ਹੈਗਾ। ਤੇ ਅੱਜ ਅੱਜ ਤੋਂ ਤਿੰਨ ਸਾਲ ਪਹਿਲਾਂ ਇਸ ਲੜਾਈ ਦੇ ਵਿਰੁੱਧ ਜੰਗੇ ਐਲਾਨ ਉਸ ਸਮੇਂ ਹੋਇਆ ਜਦ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ। ਸਾਡਾ ਪਿਛਲੇ ਤਿੰਨ ਸਾਲਾਂ ਦੇ ਵਿੱਚੋਂ ਸਭ ਤੋਂ ਵੱਡੀ, ਮੈਂ ਸਮਝਦਾ ਕਿ ਇੱਕ ਇੱਕ ਸਾਇਲੈਂਟ ਮੁਹਿੰਮ ਹੈ ਜਿਹੜੀ ਉਹ ਚੱਲ ਰਹੀ ਸੀਗੀ, ਜਿਹਦੇ ਜਿਹਦੇ ਤੱਥ ਨੇ ਜਿਹੜੇ ਉਹ ਬੋਲਦੇ ਨੇ। ਤੇ ਉਸ ਦੇ ਤਹਿਤ ਜੇ ਆਪਾਂ ਗੱਲ ਕਰੀਏ ਤੇ ਪਿਛਲੇ ਤਿੰਨਾਂ ਸਾਲਾਂ ਦੇ ਵਿੱਚ ਤਕਰੀਬਨ ਪੈਂਹਠ ਸੌ ਤੋਂ ਵੀ ਵੱਧ ਜਿਹੜੇ ਵੱਡੇ ਡਰੱਗ ਤਸਕਰ ਨੇ, ਪਿਛਲੇ ਤਿੰਨ ਸਾਲਾਂ ਦੇ ਵਿੱਚ ਪੰਜਾਬ ਸਰਕਾਰ ਦੀਆਂ ਕੋਸ਼ਿਸ਼ਾਂ, punjab police ਪੁਲਿਸ ਦੀ ਐਫਰਟਸ ਦੀ ਵਜ੍ਹਾ ਕਰਕੇ ਪੈਂਹਠ ਸੌ ਤੋਂ ਵੱਧ ਜਿਹੜੇ ਵੱਡੇ ਸਮਗਲਰਸ ਨੇ, ਉਹ ਫੜੇ ਜਾ ਚੁੱਕੇ ਨੇ। ਤੀਹ ਹਜ਼ਾਰ ਤੋਂ ਵੱਧ ਐਨਡੀਪੀਐਸ ਦੇ ਜਿਹੜੇ ਅਧੀਨ ਪਰਚੇ ਨੇ, ਉਹ punjab police ਵੱਲੋਂ ਦਿੱਤੇ ਜਾ ਚੁੱਕੇ ਨੇ। ਦਸ ਹਜ਼ਾਰ ਤੋਂ ਵੱਧ ਪਿਛਲੇ ਸਮੇਂ ਦੇ ਵਿੱਚ ਪੁਲਿਸ ਕਰਮਚਾਰੀਆਂ ਦਾ, ਮੁਲਾਜ਼ਮਾਂ ਦਾ, ਜਿਨ੍ਹਾਂ ਦਾ ਰਤਾ ਭਰ ਵੀ ਇਨਵੋਲਵਮੈਂਟ ਸੀ ਡਰੱਗਸ ਦੇ ਮਸਲਿਆਂ ਦੇ ਵਿੱਚ, ਐਨਡੀਪੀਐਸ ਦੇ ਵਿੱਚ, ਉਹਨਾਂ ਦੇ ਤਬਾਦਲੇ ਪਿਛਲੇ ਸਮੇਂ ਦੇ ਵਿੱਚ punjab police ਵੱਲੋਂ ਕੀਤੇ ਗਏ ਨੇ। ਐਂਟੀ ਨਾਰਕੋਟਿਕਸ ਫੋਰਸ ਦਾ ਗਠਨ ਹੈ ਜਿਹੜਾ ਕੀਤਾ ਜਾ ਚੁੱਕਿਆ, ਜਿਹੜੀ ਬੜੀ ਇਫੈਕਟਿਵਲੀ ਕੰਮ ਕਰ ਰਹੀ ਹੈ। ਇਸ ਤੋਂ ਇਲਾਵਾ ਹੁਣ ਤੱਕ ਪਿਛਲੇ ਤਿੰਨ ਸਾਲਾਂ ਦੇ ਵਿੱਚ ਛੇ ਸੌ ਬਾਰਾਂ ਕਰੋੜ ਦੀ ਸੰਪਤੀ ਹੈ ਜਿਹੜੀ ਡਰੱਗ ਪੈਡਲਰਸ ਦੀ, ਉਹ ਜ਼ਬਤ ਕੀਤੀ ਜਾ ਚੁੱਕੀ ਹੈ ਤੇ ਕਾਂਗਰਸ ਦੇ ਮਹਿਜ਼ ਇੱਕ ਸੌ ਬਿਆਲੀ ਕਰੋੜ ਦੀ ਸੰਪਤੀ ਆਪਦੇ ਪੰਜਾਂ ਸਾਲਾਂ ਦੇ ਕਾਰਜਕਾਲ ਦੇ ਦੌਰਾਨ ਕੀਤੀ। ਇਸ ਤੋਂ ਇਲਾਵਾ ਸੌ ਤੋਂ ਵੱਧ ਪੁਲਿਸ ਕਰਮਚਾਰੀ ਜਿਹੜੇ ਕਿ ਇਹਦੇ ਇਸ ਗੋਰਖ ਧੰਦੇ ਦੇ ਵਿੱਚ ਸੀਗੇ, ਡਰੱਗ ਪੈਡਲਿੰਗ ਦੇ ਵਿੱਚ, ਉਹਨਾਂ ਨੂੰ ਗ੍ਰਿਫਤਾਰ ਹੈ ਜਿਹੜਾ ਉਹ ਕੀਤਾ ਜਾ ਚੁੱਕਿਆ। ਸਾਲ ਦੋ ਹਜ਼ਾਰ ਬਾਈ ਤੋਂ ਹੁਣ ਤੱਕ ਪੰਤਾਲੀ ਹਜ਼ਾਰ ਜਿਹੜੇ ਪੈਟੀ ਸਮਗਲਰਸ ਵੀ ਸੀਗੇ ਨਸ਼ੇ ਦੇ, ਉਹਨਾਂ ਦੇ ਉੱਪਰ ਐਫ ਆਈ ਆਰਸ ਕਰਕੇ ਉਹਨਾਂ ਨੂੰ ਗ੍ਰਿਫਤਾਰ ਹੈ ਜਿਹੜਾ ਉਹ ਕੀਤਾ ਜਾ ਚੁੱਕਿਆ। ਹੈਰੋਇਨ ਦੀ ਨੂੰ ਜ਼ਬਤ ਕਰਨ ਦੀ ਜਿਹੜੀ ਜਿਹੜੀ ਪਰਸੈਂਟੇਜ ਹੈ, ਉਹ ਪਿਛਲੇ ਸਮੇਂ ਨਾਲੋਂ ਤਕਰੀਬਨ ਛੇ ਸੌ ਗੁਣਾ, ਉਹ ਛੇ ਸੌ ਪਰਸੈਂਟ ਹੈ ਜਿਹੜੀ ਉਹ ਅਸੀਂ ਰਿਕਵਰ ਕਰ ਚੁੱਕੇ ਹਾਂ punjab police ਦੀ ਇਫੈਕਟਿਵਨੈਸ ਦੇ ਨਾਲ, ਜਿਹਦੇ ਵਿੱਚ ਤਕਰੀਬਨ ਗਿਆਰਾਂ ਸੌ ਅਠਾਈ ਕਿਲੋ ਹੈਰੋਇਨ ਹੈ ਜਿਹੜੀ ਉਹ ਇਹਨਾਂ ਤਿੰਨ ਸਾਲਾਂ ਦੇ ਵਿੱਚ ਫੜੀ ਜਾ ਚੁੱਕੀ ਹੈ, ਜਦਕਿ ਕਾਂਗਰਸ ਦੇ ਰਾਜ ਸਮੇਂ ਇਹ ਮਹਿਜ਼ ਇੱਕ ਸੌ ਸਤਾਨਵੇਂ ਕਿਲੋ ਦੀ ਰਿਕਵਰੀ ਸੀ। ਇਸੇ ਤਰੀਕੇ ਨਸ਼ਾ ਤਸਕਰੀ ਦੇ ਵਿੱਚ ਸ਼ਾਮਲ, ਔਰ ਮੈਂ ਸਮਝਦਾ ਕਿ ਇਹ ਚੀਜ਼, ਇਹ ਫੈਕਟਸ ਨੇ ਜਿਹੜੇ ਇਹ punjab police ਦੇ ਔਰ ਪੰਜਾਬ ਸਰਕਾਰ ਦੇ ਕੰਸਰਟਡ ਐਫਰਟਸ ਨੂੰ ਤੁਹਾਨੂੰ ਅੱਜ ਮੈਂ ਮੀਡੀਆ ਨੂੰ ਬੇਨਤੀ ਕਰੂੰਗਾ ਕਿ ਹਾਈਲਾਈਟ ਕਰਨਾ ਚਾਹੀਦਾ ਕਿ ਜੋ ਪਿਛਲੇ ਸਮੇਂ ਦੇ ਵਿੱਚ ਦੋ ਹਜ਼ਾਰ ਬਾਈ ਤੋਂ ਪਹਿਲਾਂ ਜੋ ਕਨਵਿਕਸ਼ਨ ਰੇਟ ਸੀਗਾ ਮਹਿਜ਼ ਐਨਡੀਪੀਐਸ ਦੇ ਵਿੱਚ ਅਠਵੰਜਾ ਪਰਸੈਂਟ ਸੀਗਾ ਤੇ ਹੁਣ ਸਾਡੀ ਸਰਕਾਰ ਦੇ ਸਮੇਂ ਇਹ ਪਚਾਸੀ ਪਰਸੈਂਟ ਹੈ ਜਿਹੜਾ ਇਹ ਹੋ ਚੁੱਕਿਆ, ਜਿਹੜਾ ਕਿ ਪੂਰੇ ਮੁਲਕ ਦੇ ਵਿੱਚੋਂ ਹਾਈਐਸਟ ਹੈ ਔਰ ਕਈ ਕਈ ਸਟੇਟਸ ਦੇ ਵਿੱਚ ਮਹਿਜ਼ ਦਸ ਬਾਰਾਂ ਪਰਸੈਂਟ ਹੈ। ਸੋ ਮੈਂ ਸਮਝਦਾ ਕਿ ਬਹੁਤ ਵੱਡਾ ਟਰੈਕ ਰਿਕਾਰਡ ਹੈ ਪੋਜ਼ਿਟਿਵ punjab police ਦਾ, ਪੰਜਾਬ ਸਰਕਾਰ ਦਾ। ਇਸੇ ਤਰੀਕੇ ਦੇ ਨਾਲ ਦੋ ਹਜ਼ਾਰ ਚੌਵੀ ਦੇ ਵਿੱਚ ਜੋ ਡਰੋਨ ਦੀਆਂ ਜੋ ਇਨਸੀਡੈਂਟਸ ਹੋਏ ਨੇ, ਉਹਦੇ ਵਿੱਚ ਵੀ ਜੋ ਹੈ ਦੋ ਸੌ ਚੁਰਾਨਵੇਂ, ਕਿਉਂਕਿ ਇੰਟਰਨੈਸ਼ਨਲ ਤੋਂ ਇਹ ਇੰਟਰਨੈਸ਼ਨਲ ਬਾਰਡਰ ਤੋਂ ਇਹਦੀ ਤਸਕਰੀ ਹੁੰਦੀ ਹੈ, ਉਹਦੇ ਵਿੱਚ ਵੀ ਜੋ ਵਾਧਾ ਹੋ ਰਿਹਾ ਸੀਗਾ, ਉਹ ਦੋ ਸੌ ਚੁਰਾਨਵੇਂ ਡਰੋਨ ਡਰੋਨ ਜਿਹੜੇ ਉਹ ਫੜੇ ਜਾ ਚੁੱਕੇ ਨੇ। ਪਿਛਲੇ ਸਮੇਂ ਨਾਲੋਂ ਬਹੁਤ ਵੱਡੀ ਗਿਣਤੀ ਦੇ ਵਿੱਚ punjab police ਨੂੰ ਇਹਦੇ ਵਿੱਚ ਵੀ ਜੋ ਹੈ ਕਾਮਯਾਬੀ ਮਿਲੀ ਹੈ। ਤਿੰਨ ਲੱਖ ਤੋਂ ਵੱਧ ਨਸ਼ਾ ਪੀੜਤਾਂ ਨੂੰ O O A T centres ਦੇ ਵਿੱਚ ਉਹਨਾਂ ਨੂੰ ਉਹਨਾਂ ਦੀ ਟ੍ਰੀਟਮੈਂਟ ਹੈ ਜਿਹੜਾ ਉਹ ਚੱਲ ਰਿਹਾ ਹੈ। ਸਾਢੇ ਬਾਰਾਂ ਹਜ਼ਾਰ ਦੇ ਕਰੀਬ ਪਿੰਡਾਂ ਦੇ ਵਿੱਚ ਨਸ਼ਾ ਤਸਕਰੀ ਨੂੰ ਰੋਕਣ ਦੇ ਲਈ ਕਮੇਟੀਆਂ ਦਾ ਗਠਨ ਹੈ ਜਿਹੜਾ ਉਹ ਹੋ ਚੁੱਕਿਆ। ਸੋ ਮੇਰੇ ਕਹਿਣ ਦਾ ਮਤਲਬ ਇਹ ਫਿਗਰਸ, ਇਹ ਫੈਕਟਸ ਅੱਜ ਤੁਹਾਡੇ ਜ਼ਰੀਏ ਸਮੁੱਚੇ ਪੰਜਾਬ ਦੇ ਸਾਹਮਣੇ ਰੱਖਣ ਦਾ ਜਿਹੜਾ ਮਕਸਦ ਹੈ, ਪਰਪਸ ਹੈ, ਉਹ ਇਹੀ ਹੈ ਕਿ ਕਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੀ ਪੋਲੀਟੀਕਲ ਲੀਡਰਸ਼ਿਪ ਦੇ ਸਟਰੋਂਗ will power ਦੇ ਨਾਲ ਤੇ ਪੰਜਾਬ ਸਰਕਾਰ ਔਰ punjab police ਦੀ ਕੰਪੀਟੈਂਸ ਦੇ ਨਾਲ ਕਿਸ ਤਰੀਕੇ ਦੇ ਨਾਲ ਇੱਕ ਕੰਸਰਟਡ ਐਫਰਟਸ ਨੇ ਜਿਹੜੀ ਉਹ ਉਹ ਡਰਾਈਵ ਹੈ ਜਿਹੜੀ ਉਹ ਲੰਬੇ ਸਮੇਂ ਤੋਂ ਚੱਲ ਰਹੀ ਹੈ। ਪਰ ਹੁਣ ਕਿਉਂਕਿ ਮੈਂ ਸਮਝਦਾ ਕਿ ਇਸ ਦੇ ਉੱਪਰ ਇੱਕ ਅਖੀਰਲਾ ਹੱਲਾ, ਇੱਕ ਅਖੀਰਲਾ ਹਮਲਾ ਕਰਨ ਦੀ ਜ਼ਰੂਰਤ ਅਸੀਂ ਮਹਿਸੂਸ ਕੀਤੀ, ਜਿਹਦੇ ਤਹਿਤ ਅੱਜ ਜੋ ਮੈਂ ਪਹਿਲਾਂ ਅਨਾਉਂਸ ਕੀਤਾ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਹੈ ਜਿਹੜੀ ਉਹ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਜਾ ਰਹੀ ਹੈ, ਜਿਹਦੇ ਤਹਿਤ ਮੈਂ ਜਿੱਥੇ ਪੰਜਾਬ ਦੇ ਤਿੰਨ ਕਰੋੜ ਲੋਕਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਇਹ ਕੰਮ ਹੈ ਜਿਹੜਾ, ਇਹ ਕੋਹੜ ਹੈ ਜਿਹੜਾ, ਇਹ ਕੈਂਸਰ ਹੈ ਜਿਹੜਾ, ਇਹ ਇਕੱਲੇ ਇੱਕ ਬੰਦੇ ਦੇ ਕੀਤਿਆਂ ਨਹੀਂ ਮੁੱਕਣਾ ਹੈਗਾ ਕਿ ਆਪਾਂ ਕਹੀਏ ਕਿ ਇਕੱਲੇ ਸਰਕਾਰ ਦੀ ਜ਼ਿੰਮੇਵਾਰੀ ਹੈ। ਨਾ, ਇਹ ਇਸ ਕੈਂਸਰ ਨੂੰ ਜੇ ਜੜੋਂ ਪੱਟਣਾ, ਜੜੋਂ ਖਤਮ ਕਰਨਾ, ਤੇ ਅੱਜ ਤਿੰਨ ਕਰੋੜ ਪੰਜਾਬੀਆਂ ਨੂੰ ਮੋਢੇ ਦੇ ਨਾਲ ਮੋਢਾ ਲਾ ਕੇ ਚੱਲਣ ਦੀ ਜ਼ਰੂਰਤ ਹੈ। ਔਰ ਉਹ ਲੋਕ ਜਿਹੜੀਆਂ ਪੁਰਾਣੀਆਂ ਪੋਲੀਟੀਕਲ ਪਾਰਟੀਆਂ ਜਿਨ੍ਹਾਂ ਨੇ ਇਸ ਜ਼ਹਿਰ ਨੂੰ ਪਨਪਦੇ ਦੇਖਿਆ, ਜਿਨ੍ਹਾਂ ਨੇ ਇੱਕ ਛੋਟੇ ਜਿਹੇ ਬੀਜ ਤੋਂ ਐਡਾ ਵੱਡਾ ਦਰਖਤ ਹੁੰਦਿਆਂ ਦੇਖਿਆ ਤੇ ਉਹਦੇ ਵਿੱਚ ਪਾਣੀ ਪਾਇਆ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੂੰਗਾ ਕਿ ਤੁਸੀਂ ਪੰਜਾਬ ਦੇ ਨਾਲ, ਪੰਜਾਬੀ ਦੇ ਨਾਲ ਤੇ ਪੰਜਾਬੀਅਤ ਦੇ ਨਾਲ ਬਹੁਤ ਵੱਡਾ ਧਰੋਹ ਹੈ ਜਿਹੜਾ ਉਹ ਕਮਾ ਚੁੱਕੇ ਹੋ। ਤੁਹਾਨੂੰ ਲੋਕ ਇਸੇ ਗੱਲ ਕਰਕੇ ਨਕਾਰ ਚੁੱਕੇ ਨੇ ਤੇ ਹੁਣ ਸਾਡੀ ਸਰਕਾਰ ਆਮ ਆਦਮੀ ਪਾਰਟੀ ਨੇ ਨੇ ਜੋ ਤਹਈਆ ਕੀਤਾ, ਉਹਦੇ ਤਹਿਤ ਇੱਕ ਇੱਕ ਬਹੁਤ ਵੱਡੀ ਜੰਗ ਹੈ ਜਿਹੜੀ ਉਹ ਛੇੜੀ ਗਈ ਹੈ, ਜਿਸ ਦੇ ਤਹਿਤ ਮੈਂ ਉਹਨਾਂ ਡਰੱਗ ਪੈਡਲਰਸ ਨੂੰ ਜਿਹੜੇ ਇਸ ਕੰਮ ਦੇ ਵਿੱਚ ਪਾਏ ਹੋਏ ਨੇ, ਨਸ਼ਾ ਤਸਕਰ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੂੰਗਾ ਕਿ ਜਾਂ ਤਾਂ ਤੁਸੀਂ ਪੰਜਾਬ ਛੱਡ ਦਿਓ ਤੇ ਜਾਂ ਫਿਰ ਨਸ਼ਿਆਂ ਦਾ ਕਾਰੋਬਾਰ ਛੱਡ ਦਿਓ। ਮੈਂ ਉਹਨਾਂ ਲੋਕਾਂ ਦੇ, ਉਹਨਾਂ ਡਰੱਗ ਪੈਡਲਰਸ ਦੇ ਮਾਪਿਆਂ ਨੂੰ ਕਹਿਣਾ ਚਾਹੂੰਗਾ ਕਿ ਤੁਸੀਂ ਆਪਦੇ ਬੱਚਿਆਂ ਦੀ ਦੀ ਸਲਾਮਤੀ ਦੇ ਲਈ, ਉਹਨਾਂ ਦੀ ਭਲਾਈ ਦੇ ਲਈ ਤੇ ਸਮਾਜ ਦੀ ਭਲਾਈ ਦੇ ਲਈ ਆਪਣੇ ਬੱਚਿਆਂ ਨੂੰ ਇਸ ਰਾਹ ਤੋਂ ਹਟਾ ਲਓ, ਕਿਉਂਕਿ ਇਸ ਤਰੀਕੇ ਦੇ ਨਾਲ ਜੋ ਪਿਛਲੀਆਂ ਸਰਕਾਰਾਂ ਦੇ ਸਮੇਂ ਪੰਜਾਬ ਦੇ ਘਰ ਘਰ ਦੇ ਵਿੱਚ ਜ਼ਹਿਰ ਪਹੁੰਚਾਇਆ ਗਿਆ, ਇਹ ਜ਼ਹਿਰ ਨੂੰ ਠੱਲ ਪਾਉਣ ਦਾ, ਨੱਕਾ ਲਾਉਣ ਦਾ ਕੰਮ ਹੈ ਜਿਹੜਾ ਉਹ ਹੁਣ ਸਰਕਾਰ ਨੇ ਫੈਸਲਾ ਜਿਹੜਾ ਉਹ ਦਲੇਰੀ ਦੇ ਨਾਲ ਉਹਨੂੰ ਅਸੀਂ ਇੰਪਲੀਮੈਂਟ ਕਰਾਂਗੇ। ਔਰ ਔਰ ਮੈਂ ਮੈਂ ਬੇਨਤੀ ਕਰੂੰਗਾ, ਮੈਂ ਅਪੀਲ ਕਰੂੰਗਾ ਕਿ ਸਾਰੇ ਉਹ ਲੋਕ, ਚਾਹੇ ਕੋਈ ਚੁਣੇ ਹੋਏ ਨੁਮਾਇੰਦੇ ਨੇ, ਚਾਹੇ ਮੀਡੀਆ ਕਰਮੀ ਨੇ, ਇਹਦੇ ਵਿੱਚ ਸਾਡਾ ਸਾਥ ਦੇਣ। ਔਰ ਜਿਹੜੇ ਉਹ ਲੋਕ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਸਰਕਾਰਾਂ ਕਿਸੇ ਗਲਤ ਕੰਮ ਦੀ ਪੁਸ਼ਤ ਪਨਾਹੀ ਕਰਦੀਆਂ ਹੁੰਦੀਆਂ ਨੇ ਤੇ ਫਿਰ ਕਈ ਵਾਰੀ ਆਪਾਂ ਦੇਖਿਆ ਕਿ ਮਾਪੇ ਵੀ ਉਹਨੂੰ ਦੇਖ ਕੇ ਐਨਕਰੇਜ ਕਰਦੇ ਨੇ ਆਪਦੇ ਬੱਚਿਆਂ ਨੂੰ। ਕਈ ਵਾਰੀ ਗਰੀਬ ਘਰ ਦਾ ਸਪੋਜ਼ ਕੋਈ ਬੱਚਾ ਹੈ, ਉਹ ਜਦੋਂ ਦੂਜੇ ਨੂੰ ਗਲਤ ਪਾਸਿਓਂ ਇੰਨਾ ਇੰਨਾ ਪੈਸਾ ਕਮਾਉਂਦੇ ਦੇਖਦੇ ਨੇ ਤੇ ਉਹ ਵੀ ਉਸ ਵੱਲ ਅਟਰੈਕਟ ਹੁੰਦੇ ਨੇ। ਤੇ ਹੁਣ ਉਹਨਾਂ ਨੂੰ ਇੱਕ ਬੜਾ ਸਖਤ ਸੁਨੇਹਾ ਜਿਹੜਾ ਉਹ ਦੇਣਾ ਚਾਹਾਂਗੇ ਕਿ ਇਹਨਾਂ ਦੋ ਨੰਬਰ ਦੀਆਂ, ਇਹਨਾਂ ਹਰਾਮ ਦੀਆਂ, ਇਸ ਇਹਨਾਂ ਨਸ਼ੇ ਦੇ ਕਾਰੋਬਾਰ ਦੇ ਵਿੱਚੋਂ ਕਮਾਈਆਂ ਹੋਈਆਂ ਕਮਾਈਆਂ ਦੇ ਨਾਲ ਘਰ ਬਣਨੇ ਨਹੀਂ ਹੈਗੇ। ਇਹਦੇ ਨਾਲ ਨੁਕਸਾਨ ਹੈ ਜਿਹੜਾ ਉਹ ਤੁਹਾਡਾ ਦਾ ਹੋਏਗਾ, ਕਿਉਂਕਿ ਇਸ ਤਰੀਕੇ ਦੇ ਨਾਲ ਅਸੀਂ ਪੰਜਾਬ ਦੀ ਜਵਾਨੀ ਨੂੰ ਗਰਕ ਹੁੰਦਿਆਂ ਦੇਖ ਨਹੀਂ ਸਕਦੇ, ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਸੋ ਮੈਂ ਅੱਜ ਪੰਜਾਬ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਵੱਲੋਂ, ਸਾਡੀ ਸ਼ੀਰਸ਼, ਸਾਡੀ ਸੁਪਰੀਮ ਲੀਡਰਸ਼ਿਪ ਵੱਲੋਂ ਇੱਕ ਟੀਮ ਦੀ ਤਰ੍ਹਾਂ ਅੱਜ ਮੀਟਿੰਗ ਹੈ ਜਿਹੜੀ ਉਹ ਕੀਤੀ ਗਈ ਹੈ ਤੇ ਉਹਦਾ ਮੈਂ ਬੇਨਤੀ ਕਰੂੰਗਾ ਕਿ ਸਾਰਿਆਂ ਨੂੰ ਮੋਢੇ ਦੇ ਨਾਲ ਮੋਢਾ ਜੋੜ ਕੇ ਜਿਹੜਾ ਉਹ ਚੱਲਣਾ ਚਾਹੀਦਾ ਤਾਂ ਕਿ ਆਪਾਂ ਪੰਜਾਬ ਨੂੰ ਮੁੜ ਦੁਬਾਰਾ ਖੁਸ਼ਹਾਲ, ਰੰਗਲਾ ਤੇ ਨੰਬਰ ਇੱਕ ਸੂਬਾ ਜਿਹੜਾ ਉਹ ਬਣਾ ਸਕੀਏ। ਸੋ ਤੁਹਾਡਾ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਹੁਣ ਮੈਂ ਬੇਨਤੀ ਕਰੂੰਗਾ ਮੇਰੇ ਕੈਬਨਿਟ ਦੇ ਸਾਥੀ ਔਰ ਸਾਡੀ ਇਸ ਸਬ ਕਮੇਟੀ ਦੇ ਚੇਅਰਮੈਨ ਹਰਪਾਲ ਸਿੰਘ ਜੀ ਚੀਮਾ ਜੀ ਨੂੰ ਕਿ ਉਹ ਤੁਹਾਡੇ ਨਾਲ ਰੂਬਰੂ ਹੋਣਗੇ। ਚੀਮਾ ਸਾਹਿਬ।
ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾਂਗਾ ਸਾਡੇ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਪ੍ਰਧਾਨ, ਮੇਰੇ ਕੈਬਨਿਟ ਕਲੀਗ ਅਮਨ ਅਰੋੜਾ ਜੀ ਦਾ, ਕਿ ਉਹਨੇ ਬੜੇ ਅੱਛੇ ਉਹਨਾਂ ਨੇ ਬੜੇ ਅੱਛੇ ਤਰੀਕੇ ਦੇ ਨਾਲ ਜੋ ਅੱਜ ਜੰਗ ਅਸੀਂ ਵਾਰ ਔਨ ਡਰੱਗ ਕੈਂਪੇਨ ਸ਼ੁਰੂ ਕੀਤੀ ਆ, ਉਹਦੇ ਬਾਰੇ ਤੁਹਾਨੂੰ ਡਿਟੇਲ ਦੇ ਵਿੱਚ ਚਾਨਣਾ ਪਾਇਆ, ਕਿਉਂਕਿ ਆਮ ਆਦਮੀ ਪਾਰਟੀ ਦੇ ਰਾਸ਼ਟਰੀ ਸੰਯੋਜਕ, ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਔਰ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ ਦੇ ਤਹਿਤ ਅੱਜ ਇਸ ਕਮੇਟੀ ਦਾ ਗਠਨ ਕੀਤਾ ਗਿਆ। ਕੱਲ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੇਰੇ ਨਾਲ ਚਾਰ ਕੁਲੀਗ, ਜਿਹੜੇ ਮੇਰੇ ਕੈਬਨਿਟ ਦੇ ਕੁਲੀਗ ਨੇ, ਉਹਨਾਂ ਦੀ ਇੱਕ ਕਮੇਟੀ ਬਣਾਈ ਕਿ drug on war on drug campaign ਜਿਹੜੀ ਪੰਜਾਬ ਸ਼ੁਰੂ ਕੀਤੀ ਜਾਵੇ, ਕਿਉਂਕਿ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਬਣੀ ਤਾਂ ਉਸ ਤੋਂ ਪਹਿਲਾਂ ਜੇ ਇਤਿਹਾਸ ਦੀ ਗੱਲ ਕਰੀਏ ਤਾਂ ਪੰਜਾਬ ਵਿੱਚ ਜਾਂ ਕਾਂਗਰਸ ਪਾਰਟੀ ਦੀ ਸਰਕਾਰ ਸੀ ਜਾਂ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ। ਜੇ ਆਪਾਂ ਉੱਨੀ ਵੀਹ ਤੋਂ ਪਹਿਲਾਂ ਦੀ ਗੱਲ ਵੀ ਕਰ ਲਈਏ ਤਾਂ ਉਸ ਸਮੇਂ ਕਿਹਦੀਆਂ ਸਰਕਾਰਾਂ ਰਹੀਆਂ ਸੀ ਪੰਜਾਬ ਵਿੱਚ? ਜਾਂ ਤਾਂ ਅਕਾਲੀ ਦਲ ਦੀ ਸੀ ਦੋ ਹਜ਼ਾਰ ਦੋ ਤੋਂ ਲੈ ਕੇ ਦੋ ਹਜ਼ਾਰ ਸੱਤ ਤੱਕ, ਦੋ ਹਜ਼ਾਰ ਦੋ ਤੋਂ ਲੈ ਕੇ ਦੋ ਹਜ਼ਾਰ ਸੱਤ ਤੱਕ ਪੰਜਾਬ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ, ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਅਕਾਲੀ ਦਲ ਬੀਜੇਪੀ ਦੀ ਸਰਕਾਰ ਔਰ ਸਤਾਰਾਂ ਤੋਂ ਲੈ ਕੇ ਬਾਈ ਤੱਕ ਪੰਜਾਬ ਦੇ ਅੰਦਰ ਫਿਰ ਕਾਂਗਰਸ ਪਾਰਟੀ ਦੀ ਸਰਕਾਰ। ਇਸ ਲਗਭਗ ਵੀਹ ਸਾਲ ਦੇ ਸਮੇਂ ਦੌਰਾਨ ਵੀਹ ਸਾਲ ਦੇ ਸਮੇਂ ਦੌਰਾਨ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਵੱਲ ਧੱਕਣ ਦਾ ਕੰਮ ਇਹਨਾਂ ਪੋਲੀਟੀਕਲ ਪਾਰਟੀਆਂ ਨੇ ਕੀਤਾ। ਪੰਜਾਬ ਦੇ ਅੰਦਰ ਨਸ਼ਿਆਂ ਦਾ ਪਸਾਰ ਹੋਇਆ, ਉਹਦੀ ਪੁਸ਼ਤ ਪਨਾਹੀ, ਉਹਦੀ ਅਗਵਾਈ ਇਹ ਪੋਲੀਟੀਕਲ ਲੀਡਰ ਕਰਦੇ ਰਹੇ, ਕਿਉਂਕਿ ਇੱਕ ਨਾਪਾਕ ਗੱਠਜੋੜ ਬਣਿਆ ਪੰਜਾਬ ਦੇ ਅੰਦਰ। ਇੱਕ ਅਜਿਹਾ ਗੱਠਜੋੜ ਬਣਿਆ ਜਿਹਦੇ ਵਿੱਚ ਨਸ਼ਾ ਤਸਕਰ, ਕੁਝ ਪੰਜਾਬ ਦੇ ਪੁਲਿਸ ਅਫਸਰ, ਕੁਝ ਜਿਹੜੇ ਪੋਲੀਟੀਸ਼ੀਅਨ, ਉਹਨਾਂ ਦਾ ਨਾਪਾਕ ਗੱਠਜੋੜ ਪੰਜਾਬ 'ਚ ਹੋਂਦ ਵਿੱਚ ਆਇਆ। ਉਸ ਗੱਠਜੋੜ ਨੇ ਪੰਜਾਬ ਨੂੰ ਤਬਾਹੀ ਵੱਲ ਧੱਕਿਆ। ਪੰਜਾਬ ਦੀ ਜਵਾਨੀ ਦਾ ਘਾਣ ਕਰਨ ਦਾ ਇਸ ਨਾਪਾਕ ਗੱਠਜੋੜ ਨੇ ਜ਼ਿੰਮੇਵਾਰੀ ਲਈ ਔਰ ਪਹਿਲਾਂ ਕੈਪਟਨ ਸਾਹਿਬ ਨੇ ਕੋਸ਼ਿਸ਼ ਕੀਤੀ ਕਿ ਮੈਂ ਨਸ਼ੇ ਖਤਮ ਕਰੂੰਗਾ। ਉਹਨਾਂ ਨੇ ਤਲਵੰਡੀ ਸਾਬੋ ਦੇ ਵਿੱਚ ਜਦੋਂ ਦੋ ਹਜ਼ਾਰ ਸਤਾਰਾਂ ਤੋਂ ਪਹਿਲਾਂ ਕੰਪੇਨ ਕਰ ਰਹੇ ਸੀਗੇ, ਦਮਦਮਾ ਸਾਹਿਬ ਵੱਲ ਹੱਥ ਕਰਕੇ ਕਿਹਾ, ਗੁਟਕਾ ਸਾਹਿਬ ਮੱਥੇ ਨਾਲ ਲਾ ਕੇ ਕਿਹਾ ਕਿ ਮੈਂ ਚਾਰ ਹਫ਼ਤਿਆਂ 'ਚੋਂ ਪੰਜਾਬ 'ਚ ਨਸ਼ਾ ਖਤਮ ਕਰ ਦੂੰਗਾ। ਇਹ ਸਹੁੰ, ਇਹ ਸਗੰਧ ਕੈਪਟਨ ਸਾਹਿਬ ਨੇ ਉਸ ਸਮੇਂ ਲਈ, ਪਰ ਲੇਕਿਨ ਹੋਇਆ ਕੀ ਕਿ ਪੰਜ ਸਾਲਾਂ 'ਚ ਉਹਨਾਂ ਨੇ ਡੱਕਾ ਤੋੜ ਕੇ ਦੂਹਰਾ ਨਹੀਂ ਕੀਤਾ, ਬਲਕਿ ਜਿਹੜੇ ਨਸ਼ੇ ਤਸਕਰ ਅਕਾਲੀ ਦਲ ਬੀਜੇਪੀ ਨੇ ਪੰਜਾਬ 'ਚ ਪੈਦਾ ਕੀਤੇ ਸੀ, ਜਿਹੜੇ ਅਕਾਲੀ ਦਲ ਦੀ ਪੁਸ਼ਤ ਪਨਾਹੀ ਦੇ ਥੱਲੇ, ਜਿਹੜੇ ਅਕਾਲੀ ਦਲ ਦੀ ਅਗਵਾਈ ਦੇ ਥੱਲੇ, ਬੀਜੇਪੀ ਦੀ ਅਗਵਾਈ ਦੇ ਥੱਲੇ ਪੰਜਾਬ 'ਚ ਨਸ਼ਾ ਤਸਕਰ ਪੈਦਾ ਹੋਏ ਜਾਂ ਪੁਲਿਸ ਅਫਸਰ ਹੋਏ, ਜਿਹਨਾਂ ਨੂੰ ਵੱਡੀਆਂ ਵੱਡੀਆਂ ਕੁਰਸੀਆਂ ਵੀ ਦਿੱਤੀਆਂ ਗਈਆਂ, ਉਹਨੂੰ ਲਗਾਤਾਰ ਕੰਟੀਨਿਊ ਕੀਤਾ। ਉਹਨੂੰ ਪੰਜਾਬ 'ਚ ਖਤਮ ਕਰਨ ਦੀ ਬਜਾਏ ਉਹਨੂੰ ਹੋਰ ਅੱਗੇ ਲੈ ਕੇ ਗਏ। ਪਰ ਪੰਜਾਬ ਦੇ ਲੋਕਾਂ ਨੇ ਫੈਸਲਾ ਕੀਤਾ, ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਬਣੀ, ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਬਣੇ ਔਰ ਉਸ ਤੋਂ ਬਾਅਦ ਲਗਾਤਾਰ ਨਸ਼ਿਆਂ ਤੇ ਵਾਰ ਜਿਹੜਾ punjab police ਕਰਦੀ ਰਹੀ, ਨਸ਼ਿਆਂ ਤੇ ਵਾਰ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਕਰਦੀ ਰਹੀ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਟੀਚਾ ਗਾ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾਗਾ। ਰੰਗਲਾ ਪੰਜਾਬ ਮੇਰੇ ਵੀਰੋ ਤਾਂ ਬਣੂਗਾ ਜੇਕਰ ਪੰਜਾਬ ਚੋਂ ਨਸ਼ਿਆਂ ਦਾ ਖਾਤਮਾ ਹੋਊਗਾ। ਔਰ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਬਹੁਤ ਚਿੰਤਤ ਸੀ ਕਿ ਕਿਸ ਤਰ੍ਹਾਂ ਨੂੰ ਜਿਹੜੀ ਆ ਇਸ ਨੂੰ ਖਤਮ ਕੀਤਾ ਜਾਵੇ। ਹੁਣ ਇੱਕ ਕਮੇਟੀ ਬਣੀ ਆ, ਲਗਾਤਾਰ ਅਸੀਂ ਹਰੇਕ ਸਾਡੇ ਆਫੀਸਰ ਸਾਹਿਬਾਨ, ਚੀਫ ਸੈਕਟਰੀ ਸਾਹਿਬਾਨ, ਡੀਜੀਪੀ ਸਾਹਿਬਾਨ, ਸਾਡੇ ਮੰਤਰੀ ਸਾਹਿਬਾਨ, ਅਸੀਂ ਪੂਰੇ ਪੰਜਾਬ ਦੀ ਮੋਨੀਟਰਿੰਗ ਕਰਾਂਗੇ। ਜਿੱਥੇ ਕੋਈ ਨਸ਼ਾ ਤਸਕਰ punjab police ਨੂੰ ਦਿਖਿਆ ਜਾਂ ਸਾਨੂੰ ਇਨਫੋਰਮੇਸ਼ਨ ਮਿਲੀ ਤਾਂ ਉਹਦੇ ਖਿਲਾਫ ਇੱਕ ਵੱਡੀ ਜਿਹੜੀ ਜੰਗ ਆ ਉਹ ਪੰਜਾਬ ਸਟਾਰਟ ਹੋਊ। ਤੁਸੀਂ ਦੇਖਿਆ ਪਿਛਲੇ ਤਿੰਨ ਚਾਰ ਦਿਨਾਂ 'ਚ, ਪਿਛਲੇ ਤਿੰਨ ਚਾਰ ਦਿਨ ਦੇਖਿਆ ਤੁਸੀਂ ਕਿਸ ਤਰ੍ਹਾਂ ਜਿਹੜੇ ਡਰੱਗ ਪੈਡਲਰ ਸੀਗੇ ਉਹਨਾਂ ਦੇ ਘਰ ਢਾਹੇ ਗਏ, ਉਹਨਾਂ ਦੇ ਘਰਾਂ ਤੇ ਬਲਡੋਜ਼ਰ ਚੱਲਿਆ। ਇਹ ਪੰਜਾਬ 'ਚ ਪਹਿਲੀ ਵਾਰ ਹੋਇਆ, ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰ ਹੋਇਆ ਕਿ ਕੱਲ੍ਹ ਹੀ ਜਦੋਂ ਰਾਤ ਮਾਨਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਇਨਫੋਰਮੇਸ਼ਨ ਮਿਲੀ ਕਿ ਉੱਥੇ ਕੋਈ ਜਗਰਾਉਂ ਦੇ ਨੇੜੇ ਪਿੰਡ ਦੇ ਅੰਦਰ ਕੋਈ ਨਸ਼ਾ ਤਸਕਰ ਸਰਪੰਚ ਨੂੰ ਚੈਲੰਜ ਕਰ ਰਿਹਾ, ਪਿੰਡ ਦੇ ਚੁਣੇ ਹੋਏ ਸਰਪੰਚ ਨੂੰ ਚੈਲੰਜ ਕਰ ਰਿਹਾ, ਔਰਤ ਚੈਲੰਜ ਕਰ ਰਹੀ ਹੈ ਕਿ ਮੈਂ ਇਸੇ ਤਰ੍ਹਾਂ ਨਸ਼ਾ ਵੇਚੂੰਗਾ, ਮੈਂ ਇਸੇ ਤਰ੍ਹਾਂ ਨਸ਼ਾ ਵੇਚਦੀ ਰਹੂੰਗੀ। ਤਾਂ ਉਸੇ ਸਮੇਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਾਰਵਾਈ ਕਰਦਿਆਂ ਤੁਰੰਤ ਜਿਹੜੇ ਐਸਐਸਪੀ ਸਾਹਿਬਾਨ ਨਾਲ ਗੱਲ ਕੀਤੀ, ਤੁਰੰਤ ਜਿਹੜੇ ਉਸ ਇਲਾਕੇ ਦੇ ਆਫੀਸਰ ਸਾਹਿਬਾਨ ਨਾਲ ਗੱਲ ਕੀਤੀ, ਉਸ ਸਰਪੰਚ ਨਾਲ ਗੱਲ ਕੀਤੀ, ਤਾਂ ਇੱਕ ਵੱਡਾ ਐਕਸ਼ਨ ਸਾਹਮਣੇ ਆਇਆ। ਮੈਂ ਸਮਝਦਾ ਇਸ ਤਰ੍ਹਾਂ ਦੇ ਐਕਸ਼ਨ ਜਿਹੜੇ ਨੇਗੇ ਹੁਣ ਤੁਹਾਨੂੰ ਪੂਰੇ ਪੰਜਾਬ 'ਚ ਦੇਖਣ ਨੂੰ ਮਿਲਣਗੇ। ਲਗਾਤਾਰ ਸਾਡੀ ਟੀਮ, punjab police, ਸਾਡਾ ਸਿਵਲ ਪ੍ਰਸ਼ਾਸਨ, ਸਾਰੇ ਡੀਸੀ ਸਾਹਿਬਾਨ, ਸਾਰੇ ਐਸਐਸਪੀ ਸਾਹਿਬਾਨ, ਸਾਰੇ ਏਡੀ, ਜਿੰਨੇ ਆਫੀਸਰ ਸਾਹਿਬਾਨ ਨੇਗੇ, ਉਹ ਨਸ਼ਿਆਂ ਦੇ ਵਿਰੁੱਧ ਜਿਹੜੀ ਹੈ ਜੰਗ ਸ਼ੁਰੂ ਕੀਤੀ ਆ, ਉਹਦੇ 'ਚ ਰਲ ਕੇ ਅਸੀਂ ਕੰਮ ਕਰਾਂਗੇ। ਉਹਦੇ ਅੰਦਰ ਅਸੀਂ ਸਾਰਿਆਂ ਨੇ ਅੱਜ ਇੱਕ ਮਤਲਬ ਅਹਿਦ ਲਿਆਗਾ, ਅੱਜ ਸਾਰਿਆਂ ਨੇ ਇੱਕ ਜ਼ਿੰਮੇਵਾਰੀ ਲਈ ਆ ਕਿ ਪੰਜਾਬ ਦੇ ਵਿੱਚੋਂ ਅਸੀਂ ਨਸ਼ੇ ਨੂੰ ਜੜ ਤੋਂ ਖਤਮ ਕਰਕੇ ਰਹਾਂਗੇ, ਕਿਉਂਕਿ ਪੰਜਾਬ ਜਿਸ ਤਰ੍ਹਾਂ ਪਹਿਲਾਂ ਦੇਸ਼ ਦਾ ਇੱਕ ਰੰਗਲਾ ਰੰਗਲਾ ਸੂਬਾ ਹੁੰਦਾ ਸੀਗਾ, ਪੰਜਾਬ ਦੇ ਅੰਦਰ ਛਿੰਝਾਂ ਹੁੰਦੀਆਂ ਸੀਗੀਆਂ, ਪੰਜਾਬ ਦੇ ਅੰਦਰ ਭੰਗੜੇ ਪੈਂਦੇ ਸੀ, ਗਿੱਧੇ ਪੈਂਦੇ ਸੀਗੇ, ਉਹ ਵੀ ਆਉਣ ਵਾਲੇ ਸਮੇਂ 'ਚ ਦੁਬਾਰੇ ਸਟਾਰਟ ਹੋਣਗੇ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਪਹਿਲਾਂ ਸਟਾਰਟ ਹੋ ਚੁੱਕੇ ਨੇ। ਉਹਨਾਂ ਨੂੰ ਅਸੀਂ ਹੋਰ ਅੱਗੇ ਲੈ ਕੇ ਜਾਣਾਗਾ, ਉਹਨਾਂ ਨੂੰ ਅਸੀਂ ਉਹਨਾਂ ਦੀ ਗਿਣਤੀ ਜਿਹੜੀ ਆ ਹੋਰ ਵਧਾਉਣੀ ਆ, ਤਾਂ ਵਧੂਗੀ ਜੇਕਰ ਪੰਜਾਬ 'ਚੋਂ ਨਸ਼ਿਆਂ ਦਾ ਮੁਕੰਮਲ ਖਾਤਮਾ ਹੋਊਗਾ। ਸੋ ਅੱਜ ਇੱਕ ਵੱਡੀ ਪਹਿਲ ਜਿਹੜੀ ਆ ਉਹ ਕੀਤੀ ਆ, ਮੇਰੀ ਅਗਵਾਈ 'ਚ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਮੇਟੀ ਬਣਾਈ ਆ। ਸੋ ਸਾਡਾ ਸਾਰਿਆਂ ਦਾ, ਸਮਾਜ ਦੇ ਹਰ ਵਰਗ ਦਾ ਫਰਜ਼ ਬਣਦਾ ਗਾ ਕਿ ਅਸੀਂ ਸਰਕਾਰ ਦਾ ਸਹਿਯੋਗ ਦਈਏ। ਜਿੱਥੇ ਵੀ ਕੋਈ ਲਾਅ ਐਂਡ ਆਰਡਰ ਨੂੰ ਆਪਣੇ ਹੱਥ 'ਚ ਲਊਗਾ, ਉਹਦੇ ਖਿਲਾਫ ਵੀ ਸਖਤੀ ਵਰਤੀ ਜਾਊਗੀ ਔਰ ਅਕਾਊਂਟੇਬਿਲਟੀ ਜਿਹੜੀ ਆ ਅਫਸਰ ਸਾਹਿਬਾਨ ਦੀ ਤੈਅ ਕੀਤੀ ਜਾਊਗੀ, ਕਿਉਂਕਿ ਇਸ ਤੋਂ ਪਹਿਲਾਂ ਜਿਹੜੀ ਮੀਟਿੰਗ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਹੋਈ ਸੀਗੀ, ਜਿਹਦੇ ਵਿੱਚ ਸਾਰੇ ਡਿਪਟੀ ਕਮਿਸ਼ਨਰ ਸਾਹਿਬਾਨ, ਜਿਹਦੇ ਵਿੱਚ ਸਾਰੇ ਐਸਐਸਪੀ ਸਾਹਿਬਾਨ ਔਰ ਸਾਰੇ ਸੀਨੀਅਰ ਸਿਵਲ ਦੇ ਆਫੀਸਰ ਸਾਹਿਬਾਨ, ਚੀਫ ਸੈਕਟਰੀ ਸਾਹਿਬਾਨ, ਡੀਜੀਪੀ ਸਾਹਿਬਾਨ ਸਾਰੇ ਸ਼ਾਮਲ ਹੋਏ ਸੀਗੇ। ਉਸ ਮੀਟਿੰਗ ਦੇ ਦੌਰਾਨ ਸਾਰੇ ਅਫਸਰ ਸਾਹਿਬਾਨ ਨੂੰ ਹੇਠਲੇ ਲੈਵਲ ਤੱਕ ਸਖਤ ਨਿਰਦੇਸ਼ ਦਿੱਤੇ ਗਏ ਨੇਗੇ ਕਿ ਆਉਣ ਵਾਲੇ ਸਮੇਂ ਦੇ ਦੌਰਾਨ ਕੋਈ ਵੀ ਜਿਹੜਾ ਵਿਅਕਤੀ ਆ, ਜਿਹੜਾ ਨਸ਼ਾ ਪੈਡਲਰ ਆ, ਜਿਹੜਾ ਨਸ਼ਾ ਵੇਚਦਾਗਾ, ਉਹਨੂੰ ਬਖਸ਼ਿਆ ਨਹੀਂ ਜਾਊਗਾ। ਹਾਂ, ਜੇਕਰ ਕੋਈ ਉਹਦੇ ਵਿੱਚ ਕੁਤਾਹੀ ਕਰੂਗਾ, ਜੇਕਰ ਕੋਈ ਰੋੜਾ ਬਣੂਗਾ, ਤਾਂ ਉਹਦੇ ਖਿਲਾਫ ਵੀ ਸਖਤ ਐਕਸ਼ਨ ਹੋਊ। ਚਾਹੇ ਕੋਈ ਅਧਿਕਾਰੀ ਆ, ਚਾਹੇ ਕੋਈ ਪੋਲੀਟੀਕਲ ਵਿਅਕਤੀ ਆ, ਜਿਹੜਾ ਨਸ਼ਾ ਤਸਕਰਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰੂਗਾ ਤਾਂ ਸਰਕਾਰ ਉਹਦੇ ਖਿਲਾਫ ਡਟ ਕੇ ਐਕਸ਼ਨ ਲਊਗੀ। ਅੱਜ ਦੇ ਨਿਰਦੇਸ਼ ਜਿਹੜੇ ਨੇਗੇ ਉਹ ਸਾਰੇ ਅਫਸਰ ਸਾਹਿਬਾਨ ਨੂੰ ਦਿੱਤੇ ਨੇਗੇ, ਕਿਉਂਕਿ ਆਉਣ ਵਾਲੇ ਸਮੇਂ 'ਚ ਬਿਲਕੁਲ ਅਸੀਂ ਨਸ਼ਿਆਂ ਮੁਕਤ ਜਿਹੜਾ ਪੰਜਾਬ ਬਣਾਵਾਂਗੇ। ਇਹਦੇ ਲਈ ਜਿੰਨੇ ਵੀ ਫੰਡ ਨੇਗੇ, ਕਿਸੇ ਵੀ ਲੈਵਲ ਦੇ ਫੰਡ ਨੇਗੇ, ਚੀਫ ਸੈਕਟਰੀ ਸਾਹਿਬਾਨ ਨੂੰ, ਡੀਜੀਪੀ ਸਾਹਿਬਾਨ ਨੂੰ, ਸਾਰੇ ਆਫੀਸਰ ਸਾਹਿਬਾਨ ਤੋਂ ਅਸੀਂ ਫੀਡਬੈਕ ਵੀ ਲਈ ਆ ਕਿ ਜਿੰਨੇ ਫੰਡ ਚਾਹੀਦੇ ਨੇ, ਚਾਹੇ ਉਹ ਜਿਹੜੇ ਨਸ਼ਾ ਹਟਾਊ ਕੇਂਦਰ ਨੇਗੇ, ਓਟ ਸੈਂਟਰ ਨੇਗੇ, ਉਹਨਾਂ ਦੇ ਅੰਦਰ ਨਫਰੀ ਭਰਤੀ ਕਰਨ ਦੀ ਗੱਲ ਆ ਕਿ ਨਵੇਂ ਉੱਥੇ ਜਿਹੜੇ ਡਾਕਟਰ ਭਰਤੀ ਕਰਨੇ ਨੇ ਜਾਂ ਨਰਸਾਂ ਭਰਤੀ ਕਰਨੀਆਂ ਨੇ ਜਾਂ ਹੋਰ ਬੇਸਿਕ ਜਿਹੜਾ ਇਨਫਰਾਸਟ੍ਰਕਚਰ ਹੈਗਾ ਉਹਦੇ ਅੰਦਰ ਕਿਸੇ ਦੀ ਲੋੜ ਆ, ਤਾਂ ਉਹ ਵੀ ਅਸੀਂ ਤੁਰੰਤ ਪੈਸੇ ਜਾਰੀ ਕਰਾਂਗੇ। ਪਰ ਲੇਕਿਨ ਅਸੀਂ ਇਹਨੂੰ ਹੁਣ ਇੱਕ ਜੰਗ ਦੇ ਤੌਰ ਤੇ ਲੜਿਆਗਾ, ਜੰਗ ਜਿਹੜੀ ਆ ਉਹ ਨਸ਼ਿਆਂ ਦੇ ਵਿਰੁੱਧ ਲੜੀ ਜਾਊਗੀ। ਸੋ ਮੇਰੀ ਤਾਂ ਮੈਨੂੰ ਤਾਂ ਇਹੀ ਆਸ ਆ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡੀ ਜਿਹੜੀ ਆ ਅਚੀਵਮੈਂਟ ਹਾਸਲ ਕਰਾਂਗੇ। ਮੈਂ ਦੇਖ ਕੇ ਮੈਨੂੰ ਬੜੀ ਖੁਸ਼ੀ ਹੋਈ। ਮੈਂ ਧੰਨਵਾਦ ਕਰਨਾ ਚਾਹਾਂਗਾ punjab police ਦਾ, ਖਾਸ ਕਰਕੇ ਡੀਜੀਪੀ ਸਾਹਿਬਾਨ ਦਾ, ਕਿ ਡੀਜੀਪੀ ਸਾਹਿਬਾਨ ਨੇ ਦੱਸਿਆ ਕਿ ਪਿਛਲੇ ਸਮੇਂ ਦੌਰਾਨ ਬਾਰਾਂ ਹਜ਼ਾਰ ਬਾਰਾਂ ਹਜ਼ਾਰ ਦੇ ਕਰੀਬ ਐਨਡੀਪੀਐਸ ਐਕਟ ਦੀਆਂ ਨਸ਼ਿਆਂ ਦੀਆਂ ਐਫ ਆਈ ਆਰ ਪੰਜਾਬ 'ਚ ਦਰਜ ਹੋਈਆਂ। ਡੀਜੀਪੀ ਸਾਹਿਬ, ਠੀਕ ਹੈ ਨਾ? ਬਾਰਾਂ ਹਜ਼ਾਰ ਦੇ ਕਰੀਬ ਦਰਜ ਹੋਈਆਂ ਔਰ ਪਹਿਲੀ ਵਾਰ ਹੋਇਆ ਕਿ ਸਿਰਫ ਤੇ ਸਿਰਫ ਚੌਵੀ ਵਿਅਕਤੀਆਂ ਨੂੰ ਡਿਫਾਲਟਰ ਬੇਲ ਮਿਲੀ ਹੈ, ਯਾਨੀ ਕਿ ਸਾਡੇ ਇਨਵੈਸਟੀਗੇਸ਼ਨ ਜਿਹੜੇ ਆਫੀਸਰ ਨੇ, ਇਨਵੈਸਟੀਗੇਟਰ ਨੇਗੇ, ਉਹਨਾਂ ਨੇ ਵਿਦਇਨ ਸਟਿਪੂਲੇਟਡ ਪੀਰੀਅਡ ਆਪਣੀ ਇਨਵੈਸਟੀਗੇਸ਼ਨ ਪੂਰੀ ਕੀਤੀ ਆ। ਬਹੁਤ ਵੱਡੀ ਗੱਲ ਹੈ। ਉਹਨਾਂ ਨੇ ਆਪਣਾ ਸਮਾਂ ਰਹਿੰਦੇ ਆਪਣੀ ਜਾਂਚ ਮੁਕੰਮਲ ਕਰਕੇ ਚਾਰਜ ਸ਼ੀਟਾਂ ਨੇ ਜਿਹੜੀਆਂ ਉਹ ਕੋਰਟਾਂ ਦੇ ਅੰਦਰ ਪੇਸ਼ ਕੀਤੀਆਂ ਨੇ, ਅਦਾਲਤਾਂ 'ਚ ਸਬਮਿਟ ਕੀਤੀਆਂ ਨੇਗੀਆਂ। ਸਿਰਫ ਚੌਵੀ ਬੰਦੇ ਡਿਫਾਲਟ ਜਿਹੜੇ ਆਫੀਸਰ ਸੀ ਉਹ ਫੇਲ ਹੋਏ ਨੇ। ਉਹਨਾਂ ਦੇ ਖਿਲਾਫ ਬਿਲਕੁਲ ਅਸੀਂ ਜੋ ਕਾਨੂੰਨ ਦੇ ਮੁਤਾਬਕ ਕਾਰਵਾਈ ਕਰਾਂਗੇ। ਸੋ ਐਡੀ ਵੱਡੀ ਜਿਹੜੀ ਕੰਪਲਾਈਂਸ ਆ ਪੰਜਾਬ ਦੇ ਅੰਦਰ ਪਹਿਲੀ ਵਾਰ ਹੋਈ ਆ। ਨਹੀਂ ਤਾਂ ਪੁਰਾਣੇ ਸਮੇਂ 'ਚ ਕੀ ਸੀਗਾ ਕਿ ਸਾਰੇ ਡਿਫਾਲਟਰ ਬੇਲ ਲੈ ਜਾਂਦੇ ਸੀਗੇ, ਯਾਨੀ ਕਿ ਨੱਬੇ ਦਿਨ ਚਲਾਨ ਪੇਸ਼ ਕਰਨਾ, ਸੱਠ ਦਿਨ 'ਚ ਪੇਸ਼ ਕਰਨਾ, ਇੱਕ ਸੌ ਅੱਸੀ ਦਿਨ 'ਚ ਪੇਸ਼ ਕਰਨਾ, ਉਹ ਕਿਤੇ ਨਾ ਕਿਤੇ ਪੋਲੀਟੀਕਲ ਬੰਦਿਆਂ ਦੀ ਸਹਿ ਪ੍ਰਾਪਤ ਹੁੰਦੀ ਸੀ, ਕਿਉਂਕਿ ਉਸ ਸਮੇਂ ਅਕਾਲੀ ਦਲ ਦਾ ਨਸ਼ਾ ਤਸਕਰਾਂ ਦਾ ਰਾਜ ਸੀਗਾ, ਉਸ ਸਮੇਂ ਕਾਂਗਰਸ ਪਾਰਟੀ 'ਚ ਨਸ਼ਾ ਤਸਕਰਾਂ ਦਾ ਰਾਜ ਸੀਗਾ। ਉਹ ਰਾਜ ਦੇ ਦੌਰਾਨ ਉਹ ਆਪਣੇ ਆਕਾ ਨੂੰ ਕਹਿ ਕੇ ਪੋਲੀਟੀਕਲ ਦਬਾਅ ਜਿਹੜਾ ਪੁਲਿਸ ਅਫਸਰਾਂ ਤੇ ਬਣਾ ਕੇ ਚਲਾਨ ਨੂੰ ਡਿਲੇ ਕਰਾਉਂਦੇ ਸੀ ਔਰ ਜ਼ਮਾਨਤ ਮਿਲ ਜਾਂਦੀ ਸੀ। ਪਰ ਲੇਕਿਨ ਅਸੀਂ ਇਹ ਫੈਸਲਾ ਕੀਤਾ ਸੀ ਜਦੋਂ ਸਰਕਾਰ ਬਣੀ ਸੀ ਵੀ ਕੋਈ ਵੀ ਇਸ ਤਰ੍ਹਾਂ ਦਾ ਇਲੀਗਲ ਕੰਮ ਨਹੀਂ ਕਰਨਾ। ਉਹਦਾ ਰਿਜ਼ਲਟ ਤੁਹਾਡੇ ਸਾਹਮਣੇ ਆ ਕਿ ਤਿੰਨਾਂ ਸਾਲਾਂ ਜਿੰਨੇ ਮੁਕੱਦਮੇ ਦਰਜ ਹੋਏ, ਸਿਰਫ ਚੌਵੀ ਬੰਦਿਆਂ ਨੂੰ ਜਿਹੜੀ ਉਹ ਡਿਫਾਲਟਰ ਬੇਲ ਮਿਲੀ ਹੈ। ਬਹੁਤ ਵੱਡਾ ਅੰਕੜਾ ਮੈਂ ਸਮਝਦਾ ਅੱਜ ਸਾਹਮਣੇ ਆਇਆਗਾ। ਸੋ ਮੇਰੀ ਤਾਂ ਆਪ ਸਾਰੇ ਪੰਜਾਬ ਦੇ ਲੋਕਾਂ ਨੂੰ ਇਹੀ ਬੇਨਤੀ ਹੈ, ਜਿਸ ਤਰ੍ਹਾਂ ਅਮਨ ਅਰੋੜਾ ਜੀ ਨੇ ਬੇਨਤੀ ਕੀਤੀ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬੇਨਤੀ ਕੀਤੀ ਆ, ਕਿ ਪੰਜਾਬ ਇੱਕ ਹੁਣ ਉਸ ਦੌਰ ਸ਼ਾਮਲ ਹੋ ਗਿਆ ਜਦੋਂ ਹੁਣ ਜਿਹੜਾ ਨਸ਼ਿਆਂ ਦਾ ਖਾਤਮਾ ਹੋਊਗਾ। ਵਿਦਨ ਸ਼ਾਰਟ ਆਫ ਪੀਰੀਅਡ ਤੁਸੀਂ ਦੇਖੋਗੇ ਕਿ ਪੰਜਾਬ ਦੇ ਅੰਦਰ ਜਿਹੜੇ ਨਸ਼ਾ ਤਸਕਰ ਨੇ, ਜਾਂ ਤਾਂ ਉਹ ਪੰਜਾਬ ਛੱਡ ਜਾਣਗੇ ਜਾਂ ਨਸ਼ਿਆਂ ਦਾ ਕਾਰੋਬਾਰ ਛੱਡ ਜਾਣਗੇ, ਜਾਂ ਪੰਜਾਬ ਛੱਡ ਜਾਣਗੇ ਜਾਂ ਨਸ਼ਿਆਂ ਦਾ ਕਾਰੋਬਾਰ ਛੱਡ ਜਾਣਗੇ। ਅਸੀਂ ਉਹਨਾਂ ਦੇ ਖਿਲਾਫ ਇੱਕ ਵੱਡੀ ਮੁਹਿੰਮ ਜਿਹੜੀ ਸ਼ੁਰੂ ਕੀਤੀ ਆ। ਚਾਹੇ ਬਲਡੋਜ਼ਰ ਚਲਾਉਣਾ ਪਵੇ, ਚਾਹੇ ਜਿਹੜੀ ਵੀ ਕਾਰਵਾਈ ਕਰਨੀ ਪਵੇ, ਉਹ ਕਾਰਵਾਈ ਤੁਸੀਂ ਦੇਖਣ ਨੂੰ ਤੁਹਾਨੂੰ ਮਿਲੂਗੀ। ਸਾਡੇ ਸਾਰੇ ਮੰਤਰੀ ਚੌਵੀ ਘੰਟੇ ਗਰਾਊਂਡ ਤੇ ਹਾਜ਼ਰ ਰਹਿਣਗੇ, ਖੁਦ ਸਾਡੇ ਆਫੀਸਰ ਸਾਹਿਬਾਨ ਰਹਿਣਗੇ। ਅਸੀਂ ਖੁਦ, ਮੈਂ ਜਾ ਕੇ ਆਪ, ਮੇਰੇ ਸਾਰੇ ਕੈਬਨਿਟ ਦੇ ਕਲੀਗ, ਅਸੀਂ ਸਾਡੀ ਟੀਮ ਜਿਹੜੀ ਆ ਉਹ ਖੁਦ ਜਾ ਕੇ ਡਿਸਟ੍ਰਿਕਟ ਵਾਈਜ਼, ਤਹਿਸੀਲ ਵਾਈਜ਼, ਪਿੰਡ ਵਾਈਜ਼ ਇਸ ਗੱਲ ਦੀ ਮੋਨੀਟਰਿੰਗ ਕਰੂਗੀ ਤਾਂ ਕਿ ਪੰਜਾਬ 'ਚ ਕੋਈ ਨਸ਼ਾ ਤਸਕਰ ਜਿਹੜਾ ਦੂਰ ਦੂਰ ਤੱਕ ਨਾ ਦਿਖੇ। ਦੂਰ ਦੂਰ ਤੱਕ ਅਸੀਂ ਜਿਹੜਾ ਨਸ਼ਾ ਤਸਕਰਾਂ ਦਾ ਸਫਾਇਆ ਪੰਜਾਬ 'ਚੋਂ ਕਰਾਂਗੇ। So thank you. Any question?
Cheema timeline, ਕੋਈ ਟਾਈਮਲਾਈਨ ਕਬ ਤੱਕ ਇਹ ਸਾਰੀ ਚੀਜ਼ੇਂ ਕੀ ਜਾਏਂਗੀ?
Cheema ਸਾਹਿਬ, ਜਿਵੇਂ ਕਿ ਆਪਾਂ ਜਦੋਂ ਸਮਗਲਰਸ ਵਗੈਰਾ ਨੂੰ ਫੜ ਰਹੇ ਹਾਂ, ਜਿਵੇਂ ਸਮਗਲਰਸ ਨੂੰ ਫੜ ਰਹੇ ਹਾਂ ਜਾਂ ਜੋ ਐਡਿਕਟਸ ਹੈ, ਉਹਨਾਂ ਦੇ ਖਿਲਾਫ ਕਾਰਵਾਈ ਹੋ ਰਹੀ ਹੈ, ਲੇਕਿਨ ਜੋ ਸਪਲਾਈ ਚੇਨ ਹੈ, ਜਿੱਥੋਂ ਨਸ਼ਾ ਸਪਲਾਈ ਹੋ ਰਿਹਾ, ਉਸ ਨੂੰ ਕਿਸ ਤਰੀਕੇ ਨਾਲ ਜੋ ਕੀ ਹੈ ਤੋੜਿਆ ਜਾਊਗਾ?
ਹਾਂਜੀ,
ਦੂਜਾ ਸਵਾਲ।
ਦੇਖੋ, ਜਦੋਂ ਕੰਜ਼ਿਊਮਰ ਆ, ਜਿਹੜਾ ਨਸ਼ਾ ਕਰਨ ਵਾਲਾ ਵਿਅਕਤੀ ਆ, ਜਦੋਂ ਉਹਨੂੰ ਫੜਾਂਗੇ ਜਾਂ ਉਹਦਾ ਇਲਾਜ ਕਰਾਵਾਂਗੇ, ਜੇਕਰ ਕੁਆਂਟੀਟੀ ਬੜੀ ਛੋਟੀ ਆ ਤਾਂ ਉਹਦੇ ਤੋਂ ਇਨਪੁਟ ਲੈ ਕੇ, ਉਹਦੇ ਤੋਂ ਇਨਫੋਰਮੇਸ਼ਨ ਲੈ ਕੇ, ਜਿਹਨੇ ਸਪਲਾਈ ਦਿੱਤੀ ਆ, ਜਿਹਨੇ ਉਹਨੂੰ ਵੇਚਿਆਗਾ, ਔਰ ਉਸ ਤੋਂ ਬਾਅਦ ਜਿਹੜਾ ਐਂਡ ਤੱਕ ਉਹ ਚੇਨ ਜਿਹੜੀ ਆ, ਐਂਡ ਤੱਕ ਚੇਨ ਜਿਹੜੀ ਆ, ਉਹ ਚੇਨ ਤੱਕ ਪਹੁੰਚਿਆ ਜਾਊਗਾ, ਉਹ ਚੇਨ ਨੂੰ ਬ੍ਰੇਕ ਕੀਤਾ ਜਾਊਗਾ। ਜਿਹੜਾ ਹੈੱਡ ਆ ਉਸ ਮੁਖੀ ਦਾ, ਜਿਹੜਾ ਮਰਜ਼ੀ ਹੋਵੇ, ਜਿਸ ਮਰਜ਼ੀ ਲੈਵਲ ਦਾ ਹੋਵੇ, ਉਹ ਚੇਨ ਦੇ ਹੈੱਡ ਨੂੰ ਜਿਹੜਾ ਫੜਿਆ ਜਾਊਗਾ। ਚੇਨ ਦਾ ਹੈੱਡ ਫੜਿਆ ਗਿਆ ਤਾਂ ਸਾਰੀ ਚੇਨ ਜਿਹੜੀ ਆ ਉਹ ਬ੍ਰੇਕ ਹੋ ਜਾਣੀ ਹੈ। ਤੇ ਨਾਲ ਦੀ ਨਾਲ ਇਹ ਵੀ ਗੱਲ ਸਾਹਮਣੇ ਆਈ ਆ ਕਿ ਜਿਹੜੇ ਵਿਅਕਤੀ ਹੁਣ ਜਿਨ੍ਹਾਂ ਨੂੰ ਨਸ਼ਾ ਨਹੀਂ ਮਿਲਣਾ, ਨੈਚੁਰਲੀ ਜਦੋਂ ਨਸ਼ਾ ਖਤਮ, ਜਦੋਂ ਚੇਨ ਟੁੱਟ ਗਈ ਤਾਂ ਨਸ਼ੇ ਦੀ ਸਪਲਾਈ ਜਿਹੜੀ ਆ ਬੰਦ ਹੋ ਜਾਣੀ ਆ। ਤਾਂ ਅਸੀਂ ਓਟ ਸੈਂਟਰਾਂ ਨੂੰ, ਸਾਡੇ ਕੈਬਨਿਟ ਕਲੀਗ ਡਾਕਟਰ ਬਲਬੀਰ ਸਿੰਘ ਜੀ ਨੂੰ ਅਸੀਂ ਇਹਨਾਂ ਨੂੰ ਵੀ ਇਹੀ ਬੇਨਤੀ ਕੀਤੀ ਹੈ ਕਿ ਸਾਰੇ ਓਟ ਸੈਂਟਰਾਂ ਨੂੰ ਜਿਹੜੀ ਆ ਉਹਨਾਂ ਦੇ ਅੰਦਰ ਵੀ ਡਾਕਟਰ ਭਰਤੀ ਕੀਤੇ ਜਾਣ, ਨਰਸਾਂ ਭਰਤੀ, ਸੌਰੀ, ਨਰਸਾਂ ਭਰਤੀ ਕੀਤੀਆਂ ਜਾਣ, ਤਾਂ ਕਿ ਉੱਥੇ ਇਲਾਜ ਜਿਹੜਾ ਉਹਨਾਂ ਦਾ ਹੋ ਸਕੇ। ਇਹ ਨਹੀਂ ਕਿ ਜਿਹੜਾ ਨਸ਼ਾ ਕੰਜ਼ਿਊਮਰ ਆ ਉਹਨੂੰ ਇਦਾਂ ਹੀ ਅਸੀਂ ਰੱਬ ਦੇ ਆਸਰੇ ਛੱਡ ਦਾਂਗੇ, ਉਹਦਾ ਇਲਾਜ ਕਰਾਉਣ ਦਾ ਵੀ ਅਸੀਂ ਅ, ਜਿਹੜਾ ਉਹ ਵੀ ਪ੍ਰਬੰਧ ਕਰ ਰਹੇ ਹਾਂ। ਤੇ ਨਾਲ ਦੀ ਨਾਲ ਅਸੀਂ ਜੇਲ੍ਹਾਂ ਦੇ ਅੰਦਰ ਜੇਲ੍ਹਾਂ ਦੇ ਅੰਦਰ ਜਿਹੜੇ ਡਰੱਗ ਪੈਡਲਰ ਪਹੁੰਚਣਗੇ, ਉਹਨਾਂ ਦਾ ਕਈ ਵਾਰ ਜੇਲ੍ਹਾਂ ਦੇ ਅੰਦਰ ਹੀ ਜਿਹੜਾ ਇੱਕ ਨੈਟਵਰਕ ਬਣ ਜਾਂਦਾ ਹੈਗਾ, ਉਹਨਾਂ ਦਾ ਜੇਲ੍ਹਾਂ ਦੇ ਅੰਦਰ ਹੀ ਨੈਟਵਰਕ ਬਣ ਜਾਂਦਾ। ਉਸ ਨੈਟਵਰਕ ਨੂੰ ਤੋੜਨ ਦੇ ਲਈ ਵੀ ਅਸੀਂ ਜਿਹੜਾ ਹੈਗਾ ਇੱਕ ਸਪੈਸ਼ਲ ਅਸਿਸਟੈਂਟ ਜਿਹੜੀ ਆ ਉਹ ਅਸੀਂ ਜੇਲ੍ਹ ਡਿਪਾਰਟਮੈਂਟ ਨੂੰ ਦੇਵਾਂਗੇ। ਉਹਦੇ ਅੰਦਰ ਚਾਹੇ ਭਰਤੀ ਦੀ ਗੱਲ ਆ, ਚਾਹੇ ਜੈਮਰ ਲਾਉਣ ਦੀ ਗੱਲ ਆ, ਉਹ ਵੀ ਲਾਵਾਂਗੇ, ਤਾਂ ਕਿ ਮੋਬਾਈਲ ਵਗੈਰਾ ਦੇ ਰਾਹੀਂ ਜਿਹੜਾ ਉਹ ਆਪਣਾ ਧੰਦਾ ਚਲਾਉਣ ਦੀ ਕੋਸ਼ਿਸ਼ ਕਰਦੇ ਨੇ, ਉਹ ਵੀ ਬ੍ਰੇਕ ਡਾਊਨ ਹੋਵੇ। One one, single single.
border से Border से काफी मात्रा में ड्रग्स आता है, क्या उसको लेकर आप लोग बी एस एफ वगैरह से कोई कोऑर्डिनेशन बना रहे हैं? क्योंकि पाकिस्तान की तरफ से हर दिन खबर आती है कि बॉर्डर पर आज इतने किलो ड्रग्स पकड़े गए, इतने किलो हीरोइन, उसको कैसे तोड़ेंगे आप?
देखिए, बिल्कुल बिल्कुल, आपका बड़ा वाजिब सवाल है। इसके लिए ऑलरेडी हमने जो इंस्ट्रक्शन है वो हमारे चीफ सेक्रेटरी साहबान को जारी कर दी। गवर्नमेंट ऑफ इंडिया से भी बात होगी, गवर्नमेंट ऑफ इंडिया से भी हम बात करेंगे। वहां से जितने इक्विपमेंट चाहिए या जो भी असिस्टेंट चाहिए, उसके लिए हम बात करके उस मैकेनिज्म को तोड़ने के लिए अ, बिल्कुल हम काम करेंगे।
ਇਹਦੇ ਇਹਦੇ ਚ ਇਹਦੇ ਚ ਇਹਦੇ ਚ ਇੱਕ ਸੈਕਿੰਡ, ਇੱਕ ਸੈਕਿੰਡ, ਇਹਦੇ ਇਹਦੇ ਵਿੱਚ ਇਹਦੇ ਵਿੱਚ ਇੱਕ ਸੈਕਿੰਡ, ਇੱਕ ਸੈਕਿੰਡ ਜੀ, ਇਹਦੇ ਵਿੱਚ ਮੈਂ ਇੱਕ ਗੱਲ ਇਹ ਇੱਕ
ਚੀਮਾ ਸਾਹਿਬ, ਚੀਮਾ ਸਾਹਿਬ, ਚੀਮਾ ਸਾਹਿਬ, ਪੰਜਾਬ ਪੁਲਿਸ ਇਨਵੋਲਵਮੈਂਟ ਦੀ ਗੱਲ ਹੋ ਰਹੀ ਹੈ ਕਿ ਐਕਸ਼ਨ ਲਿੱਤਾ ਗਿਆ ਪੰਜਾਬ ਪੁਲਿਸ ਕਰ ਇੱਕ ਏਆਈਜੀ ਨੇ ਡਿਸਮਿਸ ਨੇ ਰਾਜੀਵ ਸਿੰਘ, ਉਹ ਲਗਭਗ ਦੋ ਸਾਲ ਹੋ ਗਏ ਜੀ ਇਜ਼ ਐਬਸਕੌਂਡਿੰਗ।
ਇਹਦੇ ਚ ਇੱਕ ਗੱਲ ਮੈਂ ਐਡ ਕਰੂੰਗਾ, ਜੋ ਤੁਸੀਂ ਗੱਲ ਕੀਤੀ ਹੈ ਬਾਰਡਰ ਦੇ ਉੱਪਰ ਬੀਐਸਐਫ ਦੀ। ਦੇਖੋ, ਇੱਕ ਚੀਜ਼ ਤੁਹਾਨੂੰ ਵੀ, ਮੀਡੀਆ ਨੂੰ ਵੀ, please you need to highlight it. ਪਿਛਲੇ ਸਮੇਂ ਦੇ ਵਿੱਚ ਜੋ ਬੀਐਸਐਫ ਦੀ ਜੁਰਿਸਡਿਕਸ਼ਨ ਸੀਗੀ, ਉਹ ਪੰਦਰਾਂ ਕਿਲੋਮੀਟਰ ਤੋਂ ਵਧਾ ਕੇ ਪੰਜਾਹ ਕਿਲੋਮੀਟਰ ਕਰ ਦਿੱਤੀ ਗਈ ਸੀਗੀ। Now they just politically blame us, state government. ਜਿੰਨਾ ਜਿੰਨਾ ਡਰੱਗਸ ਹੈ, ਉਹ ਸਾਰੇ ਦਾ ਸਾਰਾ ਇੰਟਰਨੈਸ਼ਨਲ ਬਾਰਡਰ ਤੋਂ ਆ ਰਿਹਾ ਹੈ ਤੇ ਇੰਟਰਨੈਸ਼ਨਲ ਬਾਰਡਰ ਦੇ ਅੰਦਰ ਵੀ ਪੰਜਾਹ ਕਿਲੋਮੀਟਰ ਦੀ ਜੁਰਿਸਡਿਕਸ਼ਨ ਹੈ ਜਿਹੜੀ, ਉਹ ਬੀਐਸਐਫ ਦੀ ਹੈ। ਤੇ ਹੁਣ ਅ, ਸਿਰਫ ਉਹ ਬਲੇਮ ਸਟੇਟ ਗਵਰਨਮੈਂਟ ਨੂੰ ਕਰ ਜਾਂ punjab police ਨੂੰ ਕਰ, that is totally illogical and irrelevant. So ਇਹਦੇ ਲਈ ਪੰਜਾਬ ਸਰਕਾਰ ਜਿੱਥੇ ਸੈਂਟਰਲ ਗਵਰਨਮੈਂਟ ਨਾਲ, ਬੀਐਸਐਫ ਨਾਲ ਟੇਕ ਅਪ ਕਰੇਗੀ, ਉਹਨਾਂ ਦੀ ਵੀ ਜ਼ਿੰਮੇਵਾਰੀ ਸਾਡੇ ਨਾਲੋਂ ਵੀ ਵੱਡੀ ਬਣਦੀ ਹੈ ਕਿ ਇਸ ਤਰੀਕੇ ਦੀ ਜਿੰਨੀ ਕ੍ਰਾਸ ਬਾਰਡਰ ਸਮਗਲਿੰਗ ਹੁੰਦੀ ਹੈ, ਚਾਹੇ ਡਰੋਨਸ ਦੇ ਜ਼ਰੀਏ ਤੇ ਚਾਹੇ ਵੈਸੇ, ਇਹਦੇ ਵਿੱਚ they also have to take a lead ਤਾਂ ਕਿ ਇਹ ਇਹ ਜਿਹੜੀ ਸਮਗਲਿੰਗ ਹੈ ਉਹ ਬੰਦ ਹੋ ਸਕੇ।
तो बी एस एफ की बड़ी रिस्पॉन्सिबिलिटी होगी इसके
ਅਮਨ
ਬੀਐਸਪੀ ਦੀ ਡੈਫੀਨਿਟਲੀ ਡੈਫੀਨਿਟਲੀ ਜ਼ਿੰਮੇਵਾਰੀ ਜਿਹੜੀ ਹੈ ਉਹ ਉਹਨਾਂ ਦੀ ਵੀ ਬਣਦੀ ਹੈ, but they are not taking the responsibility, ਕਿਉਂਕਿ ਜੁਰਿਸਡਿਕਸ਼ਨ ਪੰਜਾਹ ਕਿਲੋਮੀਟਰ ਤੱਕ ਦੀ ਉਹਨਾਂ ਦੀ ਵੀ ਹੈ।
ऐसे में।
ਅਮਨ ਜੀ, ਏਆਈਜੀ ਰਾਜੀਵ ਸਿੰਘ ਨੇ ਏਆਈਜੀ ਰਾਜੀਵ ਸਿੰਘ ਨੇ ਲਗਭਗ ਦੋ ਸਾਲ ਤੋਂ ਦੋ ਸਾਲ ਤੋਂ ਐਬਸਕੌਂਡਿੰਗ ਸੀ ਏਆਈਜੀ
सर, आप जब बोलते हैं कि मास्टरमाइंड्स के ऊपर एक्शन किया जाए।
ਸਿੰਗਲ ਸਿੰਗਲ, ਕੱਲਾ ਕੱਲਾ, ਹਾਂਜੀ
ਰਾਜੀਵ ਸਿੰਘ। ਏਆਈਜੀ ਰਾਜੀਵ ਸਿੰਘ ਨੇ ਲਗਭਗ ਦੋ ਸਾਲ ਤੋਂ ਐਬਸਕੌਂਡਿੰਗ ਨੇ, ਪਰਚਾ ਦਰਜ ਹੋਇਆ ਸੀਗਾ।
ਬਿਲਕੁਲ। ਅ, ਉਹਨਾਂ ਨੂੰ ਜਿਹੜੀ ਲੀਗਲ ਕਾਰਵਾਈ ਉਹਨਾਂ ਦੇ ਖਿਲਾਫ ਹੋ ਰਹੀ ਹੈ, ਜੋ ਵੀ ਪ੍ਰੋਸੀਜਰ ਜਿਹੜਾ ਉਹ ਡੀਜੀਪੀ ਸਾਹਿਬ ਵੀ ਇਹਦੇ ਬਾਰੇ ਦੱਸ ਦੇਣਗੇ ਤੁਹਾਨੂੰ। ਬਿਲਕੁਲ ਉਹਦੇ ਖਿਲਾਫ ਕੋਈ ਵੀ ਆ, ਚਾਹੇ ਕੋਈ ਏਆਈਜੀ ਆ, ਚਾਹੇ ਕਿਸੇ ਮਰਜ਼ੀ ਲੈਵਲ ਦਾ ਅਧਿਕਾਰੀ ਆ, ਉਹ ਬਖਸ਼ਿਆ ਨਹੀਂ ਜਾਊਗਾ। ਮੈਂ ਪਹਿਲਾਂ ਹੀ ਦੁਹਰਾਇਆ ਸੀ, ਦੁਬਾਰਾ ਦੁਹਰਾ ਰਿਹਾ ਕਿ ਜਿਹੜਾ ਅੱਜ ਵੀ ਕੋਈ ਕਾਲੀ ਭੇਡ ਹੋਊਗੀ, ਜਿਹੜਾ ਇਸ ਤਰ੍ਹਾਂ ਦਾ ਕੰਮ ਕਰਦਾ, ਉਹਦੇ ਖਿਲਾਫ ਸਖਤ ਐਕਸ਼ਨ ਹੋਊਗਾ। ਆਲਰੇਡੀ ਉਹਦੇ ਖਿਲਾਫ ਕਾਰਵਾਈ ਜਿਹੜੀ ਆ, ਉਹ ਮੈਨੂੰ ਲੱਗਦਾ I think P O declared ਆ, P O declared ਆ, he is proclaimed offender and his property already attached with the state.
Cheema Sahib, ਇਹ ਬੁਲਡੋਜ਼ਰ ਜਿਹੜੇ ਚੱਲੇ ਨੇ ਪਿਛਲੇ ਦਿਨਾਂ ਦੇ ਵਿੱਚ।
ਹੈ ਜੀ।
ਬੇਸ਼ੱਕ ਮਨਸ਼ਾ ਠੀਕ ਹੋਵੇ ਕਿ ਕਾਰਵਾਈ ਕੀਤੀ ਜਾ ਰਹੀ ਹੈ, ਹੁਕਮ ਵੀ ਦਿੱਤੇ ਜਾ ਰਹੇ ਹੋਣ, ਪਰ ਕਿਉਂਕਿ ਜ਼ਮੀਨੀ ਪੱਧਰ ਤੇ ਪ੍ਰਸ਼ਾਸਨ ਨੇ ਕਰਨਾ, ਪੁਲਿਸ ਨੇ ਕਰਨਾ। ਇੱਕ ਪਹਿਲਾਂ ਵੀ ਹੁਕਮ ਹੋਇਆ ਸੀ ਕਿ ਜਿਹੜੇ ਸੰਬੰਧਿਤ ਐਸਐਚਓ ਆ, ਉਹ ਜ਼ਿੰਮੇਵਾਰੀ ਉਹਨਾਂ ਦੀ ਤੈਅ ਹੋਏਗੀ, ਉਹਨਾਂ ਤੇ ਕਾਰਵਾਈ ਹੋਏਗੀ। ਕਈਆਂ ਤੇ ਬੇਸ਼ੱਕ ਨਾਰਮਲੀ ਕਾਰਵਾਈ ਹੋਈ ਹੋਵੇ ਸ਼ਮੂਲੀਅਤ ਦੀ, ਪਰ ਕੀ ਐਸੇ ਕਿਸੇ ਸਪੈਸੀਫਿਕ ਅਫਸਰ ਤੇ ਕਾਰਵਾਈ ਹੋਈ ਕਿ ਜਿਹਦੇ ਕੋਲ ਇਨਫੋਰਮੇਸ਼ਨ ਪਹੁੰਚੀ ਤੇ ਉਹਨੇ ਕਾਰਵਾਈ ਨਹੀਂ ਕੀਤੀ, ਉਹਨੂੰ ਜ਼ਿੰਮੇਵਾਰ ਠਹਿਰਾਇਆ ਗਿਆ? ਇਸ ਮੀਟਿੰਗ ਦੇ ਵਿੱਚੋਂ ਕੋਈ ਐਸਾ ਸੁਨੇਹਾ ਦੇਣ ਦੀ ਕੋਸ਼ਿਸ਼ ਹੋਈ ਜੀ ਜਾਂ ਅੱਗੇ ਦੇ ਰਹੇ ਹੋ?
ਦੇਖੋ ਅ, ਦੇਖੋ ਬਰਾੜ ਸਾਹਿਬ, ਲਗਭਗ ਸੌ ਦੇ ਕਰੀਬ ਜਿਹੜੇ ਅ, ਛੋਟੇ ਪੁਲਿਸ ਅਫਸਰ, ਵੱਡੇ ਪੁਲਿਸ ਅਫਸਰ, ਉਹ ਅਸੀਂ ਆਲਰੇਡੀ ਬਰਖਾਸਤ ਉਹਨਾਂ ਨੂੰ ਕਰ ਚੁੱਕੇ ਹਾਂ ਕਿ ਜਿਹਦੀ ਵੀ ਰਿਪੋਰਟ ਸਾਹਮਣੇ ਆਉਂਦੀ ਆ, ਤੁਰੰਤ ਉਹਦੇ ਖਿਲਾਫ ਐਕਸ਼ਨ ਜਿਹੜਾ ਉਹ ਲਿਆ ਜਾਂਦਾਗਾ। ਸੋ ਬਿਲਕੁਲ ਜ਼ੀਰੋ ਟੋਲਰੈਂਸ ਦੇ ਉੱਤੇ ਸਰਕਾਰ ਕੰਮ ਕਰ ਰਹੀ ਹੈ। ਹੁਣ ਤਾਂ ਅਸੀਂ ਸਾਡੀ ਪੋਲੀਟੀਕਲ ਜਿਹੜੀ ਇੱਛਾ ਹੈਗੀ, ਉਹ ਸਾਰੇ ਪੰਜਾਬ ਦੇ ਸਾਹਮਣੇ ਰੱਖੀ ਹੈ ਕਿ ਬਿਲਕੁਲ ਇਹ ਨਹੀਂ ਕਿ ਪੰਜਾਬ 'ਚ ਉਸ ਤਰ੍ਹਾਂ ਅਕਾਲੀ ਦਲ, ਬੀਜੇਪੀ ਔਰ ਕਾਂਗਰਸ ਦੇ ਘਰਾਂ ਦੇ ਅੰਦਰ ਨਸ਼ਾ ਤਸ- ਤਸਕਰ ਰਹਿੰਦੇ ਹੁੰਦੇ ਸੀਗੇ, ਉਹਨਾਂ ਦੀ ਪੁਸ਼ਤ ਪਨਾਹੀ ਕਰ ਦਿੰਦੇ ਸੀਗੇ। ਬਿਲਕੁਲ ਅਸੀਂ ਤਾਂ ਉਹਨਾਂ ਦਾ ਖਾਤਮਾ ਕਰਨ ਦੇ ਲਈ ਆਪ ਸਾਰੇ ਪੋਲੀਟੀਕਲ ਵਿਅਕਤੀ ਜਿਹੜੇ ਆ, ਪੋਲੀਟੀਕਲ ਚੁਣੇ ਹੋਏ ਨੁਮਾਇੰਦੇ ਆ, ਅਸੀਂ ਤਾਂ ਆਪ punjab police ਦੇ ਨਾਲ ਲੱਗ ਕੇ, ਅਸੀਂ ਤਾਂ ਆਪ ਸਿਵਲ ਪ੍ਰਸ਼ਾਸਨ ਦੇ ਨਾਲ ਲੱਗ ਕੇ ਉਹਦੇ ਮੁਹਿੰਮ ਦਾ ਹਿੱਸਾ ਬਣਾਂਗੇ ਤਾਂ ਕਿ ਉਹਨੂੰ ਖਤਮ ਕੀਤਾ ਜਾਵੇ।
ਚੀਮਾ ਸਾਹਿਬ, ਬਾਰ-ਬਾਰ ਚੀਮਾ ਸਾਹਿਬ, ਤੁਸੀਂ ਕਿਹਾ ਕਿ ਪੋਲੀਟੀਕਲ ਫੇਸਿਸ ਉੱਤੇ ਕੇਸਿਸ ਚੱਲੇ ਨੇ।
एक मिनट प्लीज, एक मिनट। दो हज़ार सत्रह में एक नोटिफिकेशन निकली थी, लाइक you said कि प्रीवियस गवर्नमेंट्स काम नहीं करती थी। वो नोटिफिकेशन ये थी कि जितने भी पंजाब में केमिस्ट शॉप्स हैं, अगर वो over the counter O T C पे ड्रग सेल करेंगे तो उनका लाइसेंस रद्द कर दिया जाएगा, पर ये कभी इम्प्लीमेंट नहीं हुई।
ਯਾ ਡਾਕਟਰ ਬਲਬੀਰ ਜੀ ਰਿਪਲਾਈ।
ਦੇਖੋ ਜਿਹੜੀ
ਕਰੋ ਇਹਦੇ ਕਰ।
ਤੁਸੀਂ ਬੰਦ ਕਰ ਦਿਓ, ਜੋ ਚੱਲੂ ਫਿਰ। ਵੈਸੇ ਮੇਰੀ ਆਵਾਜ਼ ਪਹੁੰਚ ਰਹੀ ਹੋਣੀ ਹੈ। ਜਿਹੜੀ ਡਰੱਗ ਲੀਗਲ ਹੈ, ਜਿਹੜੀ ਐਚ ਵਨ ਸ਼ਡਿਊਲ ਦੇ ਵਿੱਚ ਨਹੀਂ ਹੈ ਨਾ ਜੀ, ਉਹਦੀ ਓਵਰ ਦਾ ਕਾਊਂਟਰ ਜਿਹੜੀ ਹੈਗੀ ਹੈ ਉਹ ਸੇਲ ਹੋ ਰਹੀ ਹੈ। ਜਿਸ ਤਰ੍ਹਾਂ ਤੁਸੀਂ ਪ੍ਰੀਗਾਬਲਿਨ ਦੀ ਸ਼ਾਇਦ ਗੱਲ ਕਰਦੇ ਹੋ, ਜਿਹਨੂੰ ਘੋੜਿਆਂ ਦਾ ਕੈਪਸੂਲ ਕਹਿੰਦੇ ਆ, ਉਹਦੇ ਵਾਸਤੇ ਅਸੀਂ ਉਹ ਕਿਉਂਕਿ ਜਿਹੜਾ ਸੈਂਟਰਲ ਐਕਟ ਤੋਂ ਡਿਰਾਈਵ ਕਰਦਾ, ਅਸੀਂ ਸੈਂਟਰ ਗਵਰਨਮੈਂਟ ਨੂੰ ਲਿਖ ਚੁੱਕੇ ਹਾਂ, ਡੀਓ ਲੈਟਰ ਵੀ ਲਿਖ ਚੁੱਕੇ ਹਾਂ ਕਿ ਇਹਨੂੰ ਸ਼ਡਿਊਲ ਡਰੱਗ ਦੇ ਵਿੱਚ ਪਾਇਆ ਜਾਵੇ, ਤਾਂ ਕਿ ਇਨ ਦਾ ਮੀਨ ਟਾਈਮ ਜਿਹੜੀ ਪੰਜਾਬ ਸਰਕਾਰ ਹੈ, ਅਸੀਂ ਉਹਦੇ ਵਾਸਤੇ ਸਾਰਿਆਂ ਵਾਸਤੇ ਲਿਮਿਟ ਲਗਾਤੀ ਹੈ ਕਿ ਜਿਸ ਤਰ੍ਹਾਂ ਇੱਕ ਜਿਹੜਾ ਰਿਟੇਲ ਵਾਲਾ ਉਹ ਵੀਹ ਤੋਂ ਤੀਹ ਕੈਪਸੂਲ ਤੋਂ ਜ਼ਿਆਦਾ ਨਹੀਂ ਰੱਖ ਸਕਦਾ।
ਜਿਹੜਾ ਥੋਕ ਵਾਲਾ ਹੈਗਾ, ਉਹਦੇ ਵਾਸਤੇ ਵੀ ਲਿਮਿਟ ਸੈੱਟ ਕੀਤੀ ਹੈ ਕਿ ਉਹ ਵੀ ਪੰਜ ਸੌ ਤੋਂ ਵੱਧ ਕੈਪਸੂਲ ਨਹੀਂ ਰੱਖ ਸਕਦਾ। ਜਿਹੜਾ ਸਪਲਾਇਰ ਹੈ, ਜਿਹੜਾ ਮੈਨੂਫੈਕਚਰਰ ਹੈ, ਉਹਨਾਂ ਸਾਰਿਆਂ ਵਾਸਤੇ ਲਿਮਿਟ ਸੈੱਟ ਕੀਤੀ ਹੈ ਅਸੀਂ। ਅਸੀਂ ਉਹਦੀ ਇਨਫੋਰਸਮੈਂਟ ਆਪਣੇ ਲੈਵਲ ਤੇ ਕਰ ਰਹੇ ਹਾਂ, ਬਟ ਜਿਹੜਾ ਉਹਨੂੰ ਉਹ ਉਹਦੀ ਸੇਲ ਨਾ ਹੋਵੇ ਓਵਰ ਦਾ ਕਾਊਂਟਰ, ਉਹ ਸੈਂਟਰਲ ਲਾ ਦੇ ਅੰਡਰ ਆਉਂਦਾ ਹੈਗਾ। ਸੋ ਅਸੀਂ ਉਹਨਾਂ ਨਾਲ ਟੇਕ ਅਪ ਕਰ ਰਹੇ ਹਾਂ। ਸਾਨੂੰ ਉਮੀਦ ਹੈ ਕਿ ਬਹੁਤ ਜਲਦੀ ਉਹ ਇਹਨੂੰ ਕੰਸੀਡਰ ਕਰਨਗੇ ਔਰ ਉਹ ਵੀ ਹੋ ਜਾਏਗਾ।
सर, एक मेरा सवाल है, अ, ये जो जितने भी ड्रग डी एडिक्शन सेंटर्स हैं, इसमें भी एक बड़ी अ, कहा जा रहा है कि बहुत एक मोनोपोली बनी हुई है, सिर्फ दो या तीन लोग हैं जो सारे ड्रग सेंटर्स चला रहे हैं और वहां से बहुत भारी मात्रा में जो ब्यूप्रेनॉर्फिन है वो स्मगल हो रही है outside. So what what is the policy on this? What has been decided? How do you deal with this?
ਉਹਦੇ ਚ ਨਾ ਇੱਕ ਪਟਿਆਲੇ ਦੇ ਵਿੱਚ ਕੇਸ ਆਇਆ ਸੀ, ਤੁਹਾਡੇ ਨੌਲੇਜ ਹੋਣਾ, ਉਹਨਾਂ ਦੇ ਬੰਦੇ ਦੇ ਸ਼ਾਇਦ ਚੌਵੀ ਸੈਂਟਰ ਹੈਗੇ ਇੱਕ ਬੰਦੇ ਦੇ। ਉਹਦੇ ਵਾਸਤੇ ਅਸੀਂ ਨਵੀਂ ਮੈਂਟਲ ਹੈਲਥ ਪਾਲਿਸੀ ਲੈ ਕੇ ਆ ਰਹੇ ਹਾਂ। ਅਸੀਂ ਕਿਸੇ ਬੰਦੇ ਨੂੰ ਵੀ, ਅਸੀਂ ਅ, ਚਾਰ ਦਾ ਸੋਚ ਰਹੇ ਹਾਂ ਅਸੀਂ ਵੀ ਅਜੇ ਉਹਨੂੰ ਫਾਈਨਲ ਕਰਨਾ ਸੀ ਵੀ ਦੋ- ਉਹਦੇ ਮਤਲਬ ਤਿੰਨ ਜਾਂ ਚਾਰ, ਔਰ ਉਹਦੇ ਵਿੱਚ ਸਾਈਕੈਟ੍ਰਿਸਟ ਹੋਣਾ ਚਾਹੀਦਾ, ਪੂਰਾ ਸਟਾਫ ਹੋਣਾ ਚਾਹੀਦਾ। ਕਿਸੇ ਬੰਦੇ ਕੋਲੇ ਮਤਲਬ ਅਨਲਿਮਟਿਡ ਨੰਬਰ ਆਫ ਨਹੀਂ ਹੋਣੇ ਚਾਹੀਦੇ। ਉਹਨਾਂ ਨੂੰ ਅਸੀਂ ਰਿਸਟ੍ਰਿਕਟ ਕਰ ਰਹੇ ਹਾਂ। ਉਹ ਪਹਿਲਾਂ ਤੋਂ ਚੱਲੇ ਆਂਦੇ ਸੀਗੇ, ਅਸੀਂ ਉਹਨਾਂ ਨੂੰ ਟੇਕ ਓਵਰ ਕਰਕੇ ਅਸੀਂ ਦੇਖਾਂਗੇ ਕਿ ਕਿਸ ਤਰ੍ਹਾਂ ਉਹਨਾਂ ਨੂੰ ਰਨ ਕਰਨਾ ਤਾਂ ਕਿ ਸਪਲਾਈ ਖਰਾਬ ਨਾ ਹੋਵੇ।
Thank you ਜੀ।
ਇੱਕ ਪਿਛਲੇ ਸਮੇਂ ਦੇਖਿਆ ਕਿ ਪੋਲੀਟੀਕਲ ਫੇਸਿਸ ਤੇ ਵੀ ਇਸ ਚੀਜ਼ ਨੂੰ ਲੈ ਕੇ ਕਾਰਵਾਈਆਂ ਹੋਈਆਂ, ਪਰ ਕੇਸਿਸ ਚੱਲਦੇ ਰਹਿੰਦੇ ਨੇ, ਫੇਸਿਸ ਬਾਹਰ ਘੁੰਮਦੇ ਰਹਿੰਦੇ ਨੇ। ਉਹਨਾਂ ਦੇ ਕਿਸ ਤਰੀਕੇ
ਦੇਖੋ, ਉਹ ਤਾਂ ਕੋਰਟ ਦਾ ਉਹ ਤਾਂ ਕੋ- ਕੋਰਟ ਦਾ ਦੇਖੋ, ਉਹ ਤਾਂ ਕੋਰਟ ਦਾ ਕੰਮ ਆ ਕਿ ਬੇਲ ਦੇਣਾ, ਨਹੀਂ ਦੇਣਾ, ਪਰ ਲੇਕਿਨ ਸਾਡੀ punjab police ਜਿਹੜੀ ਆ, ਉਹ ਲਗਾਤਾਰ ਚਾਹੇ ਕੋਈ ਪੋਲੀਟੀਕਲ ਬੰਦਾ ਗਾ, ਚਾਹੇ ਕੋਈ ਡਰੱਗ ਤਸਕਰ, ਜਿਹਦਾ ਵੀ ਨਾਪਾਕ ਗੱਠਜੋੜ ਆ, ਉਹਦੇ ਖਿਲਾਫ ਕਾਰਵਾਈ ਹੋਊਗੀ। ਅ, ਆਉਣ ਵਾਲੇ ਸਮੇਂ ਜਿੰਨੇ ਵੀ ਕੇਸ ਹੋਣਗੇ, ਤੁਸੀਂ ਦੇਖੋਗੇ ਜਿਹੜਾ ਵੀ ਜਿਹਨੇ ਵੀ ਉਸ ਨਸ਼ਿਆਂ ਤੋਂ ਨਸ਼ਿਆਂ ਤੋਂ ਪੈਸੇ ਕਮਾ ਕੇ ਜਿਹੜੀ ਵੀ ਪ੍ਰਾਪਰਟੀ ਕਮਾਈ ਆ, ਆਲਰੇਡੀ ਮੈਂ I think ਕਿ ਬਹੁਤ ਵੱਡੇ ਪੱਧਰ ਤੇ ਅ, ਜ਼ਬਤ ਵੀ ਹੋਈ ਹੈਗੀ। ਸੋ ਆਉਣ ਵਾਲੇ ਸਮੇਂ 'ਚ ਵੀ ਅਸੀਂ ਉਹ ਪ੍ਰਾਪਰਟੀ ਜ਼ਬਤ ਕਰਕੇ ਜਿਹੜੀ ਆ ਸਟੇਟ ਦੇ ਨਾਂ ਲਾਵਾਂਗੇ। ਬਹੁਤ ਬਹੁਤ thank you ਜੀ, ਬਹੁਤ ਬਹੁਤ ਸ਼ੁਕਰੀਆ।
Thank you so much ਜੀ।